ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ। ਪੁਰਾਣੀਆਂ ਸਰਕਾਰਾਂ ਨੇ ਜੀ ਪੰਜਾਬ ਦਾ ਬੇੜਾ ਗਰਕ ਕਰਤਾ ਸੀ, ਬੇੜਾ ਗਰਕ। ਇਹ ਨਸ਼ਾ ਅਕਾਲੀ ਭਾਜਪਾ ਵਾਲੇ ਲੈ ਕੇ ਆਏ 7 ਤੋਂ ਲੈ ਕੇ 17 ਤੱਕ। ਇਹਨਾਂ ਨੇ ਲੋਕਾਂ ਦੇ ਖੂਨ ਦੇ ਰਿਸ਼ਤੇ ਪਤਲੇ ਕਰਤੇ ਜੀ, ਘਰ ਘਰ ਚਿੱਟਾ ਪਹੁੰਚਾਤਾ ਜੀ ਇਹਨਾਂ ਨੇ। ਬਾਕੀਆਂ ਨੇ ਤਾਂ ਸਿਰਫ ਸਮੇਂ-ਸਮੇਂ ਸਿਰ ਆ ਕੇ ਡਰਾਮੇ ਕੀਤੇ ਨੇ, ਸਿਰਫ ਤੇ ਸਿਰਫ ਆਪਣੀਆਂ ਰਾਜਨੀਤਿਕ ਰੋਟੀਆਂ ਸੇਕੀਆਂ।
ਬਹੁਤ ਵੱਡਾ ਚੈਲੰਜ ਹੈਗਾ, ਕਿਉਂਕਿ ਮੈਦਾਨ ਤਾਂ ਬਣ ਜਾਣਗੇ, ਪਲੇਗਰਾਉਂਡ ਵੀ ਬਣ ਜਾਣਗੇ, ਢਾਂਚਾ ਖੜਾ ਹੋ ਜਾਏਗਾ, ਪਰ ਉਹਨਾਂ ਬੱਚਿਆਂ ਨੂੰ ਇਸ ਥਾਂ ਤੇ ਉੱਤੇ ਲੈ ਕੇ ਆਉਣਾ ਆਪਣੇ ਆਪ 'ਚ ਇੱਕ ਸਰਕਾਰ ਲਈ ਬਹੁਤ ਵੱਡਾ ਚੈਲੰਜ। ਨਾੜ ਨੂੰ ਬਚਾਉਣ ਲਈ ਕਿਸ ਤਰੀਕੇ ਦੇ ਕਦਮ ਜਿਹੜੇ ਨੇ ਚੱਕੇ ਜਾਣਗੇ?
ਅਸੀਂ ਟਾਰਗੇਟ ਮਿੱਥੇ ਹੈ, ਇਹਦੀ ਰੈਗੂਲਰ ਚੈੱਕਅਪ ਦੇ ਲਈ, ਰੈਗੂਲਰ ਚੈਕਿੰਗ ਕਰਨ ਦੇ ਲਈ ਮੈਂ ਬਿਨਾਂ ਦੱਸੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਜਾ ਕੇ ਖੁਦ ਚੈਕਿੰਗ ਕਰਦਾ ਰੈਂਡਮਲੀ।
ਜੇਕਰ ਸਾਰੇ ਕਿਸਾਨ ਡਾਈਵਰਸਿਫਿਕੇਸ਼ਨ ਵੱਲ ਨੂੰ ਜਾਣਗੇ ਤੇ ਫਿਰ ਇਹ ਜਿਹੜੀ ਪਰਾਲੀ ਬਚਦੀ ਹੈ ਜਾਂ ਬਣਦੀ ਹੈ, ਇਹ ਕਿਸ ਤਰੀਕੇ ਦੇ ਨਾਲ ਲਾਹੇਵੰਦ ਜਿਹੜੀ ਇੰਡਸਟਰੀਜ਼ ਲਈ ਹੋਊਗੀ?
ਇਹ ਸਾਰੀਆਂ ਪੰਚਾਇਤਾਂ ਦੇ ਵਿੱਚ ਆਪਾਂ ਅੱਵਲ ਨੰਬਰ ਦੇ, ਇੱਕ ਨੰਬਰ ਦੇ ਪਲੇਗਰਾਊਂਡ ਬਣਾਉਣੇ ਨੇ।
ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈਗਾ ਔਰ ਖੇਤੀ ਪ੍ਰਧਾਨ ਸੂਬਾ ਹੋਣ ਕਾਰਨ ਇੱਥੇ ਵੱਖ-ਵੱਖ ਫਸਲ ਜਿਹੜੀ ਹੈ ਕਿਸਾਨ ਉਗਾਉਂਦੇ ਨੇ। ਹੁਣੇ ਕੁਝ ਸਮੇਂ ਪਹਿਲਾਂ ਕਣਕ ਦੀ ਫਸਲ ਦਾ ਸੀਜ਼ਨ ਨਿਕਲ ਕੇ ਹਟਿਆ ਔਰ ਕਿਸਾਨਾਂ ਨੇ ਕਣਕ ਦੀ ਫਸਲ ਜਿਹੜੀ ਹੈ ਵਾਢੀ ਕਰਕੇ ਮੰਡੀਆਂ 'ਚ ਪਹੁੰਚਾ ਦਿੱਤੀ ਔਰ ਲੋਕਾਂ ਤੱਕ ਵੀ ਫਸਲ ਪਹੁੰਚ ਗਈ ਔਰ ਹੁਣ ਕਿਸਾਨ ਤਿਆਰੀ ਕਰ ਰਿਹਾ ਝੋਨੇ ਦੀ ਫਸਲ ਦੀ। ਝੋਨੇ ਦੀ ਫਸਲ ਦੀ ਗੱਲ ਕਰੀਏ ਤਾਂ ਅਕਸਰ ਇਸ ਫਸਲ ਨੂੰ ਲੈ ਕੇ ਸਵਾਲ ਚੱਕੇ ਜਾਂਦੇ ਨੇ। ਸਭ ਤੋਂ ਪਹਿਲਾਂ ਸਵਾਲ ਇਹ ਹੁੰਦਾ ਕਿ ਝੋਨੇ ਨੂੰ ਬੀਜਣ ਦਾ ਸਭ ਤੋਂ ਪਹਿਲਾਂ ਸਰਕਾਰ ਕਦੋਂ ਸਮਾਂ ਮਿੱਥਦੀ ਹੈਗੀ ਹੈ। ਦੂਸਰਾ ਸਾਡਾ ਸਵਾਲ ਇਹ ਹੁੰਦਾ ਹੈ ਕਿ ਉਸ ਦੀ ਲਿਫਟਿੰਗ ਕਿਸ ਤਰੀਕੇ ਹੋਏਗੀ ਔਰ ਤੀਸਰਾ ਸਭ ਤੋਂ ਵੱਡਾ ਸਵਾਲ, ਵਾਢੀ ਤੋਂ ਬਾਅਦ ਸਭ ਤੋਂ ਅਹਿਮ ਸਵਾਲ ਇਹ ਖੜਾ ਹੋ ਜਾਂਦਾ ਕਿ ਜਿਹੜੀ stubble burning ਹੁੰਦੀ ਹੈ, ਪਰਾਲੀ ਸਾੜੀ ਜਾਂਦੀ ਹੈ, ਉਸ ਦੀ ਰੋਕਥਾਮ ਕਿਸ ਤਰੀਕੇ ਹੋਏਗੀ ਤਾਂ ਕਿ ਪ੍ਰਦੂਸ਼ਣ ਜਿਹੜਾ ਹੈ ਉਸ ਦੇ ਉੱਤੇ ਕੰਟਰੋਲ ਕੀਤਾ ਜਾਵੇ। ਸੋ ਉਸ ਨੂੰ ਲੈ ਕੇ ਹੁਣ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਸਰਕਾਰ ਨੇ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀ ਸਮਝੀ ਵੀ ਹੈਗੀ ਔਰ ਇਸ ਦੇ ਵਿੱਚ ਇੰਡਸਟਰੀਜ਼ ਨੂੰ ਵਿੱਚ ਇਨਵੋਲਵ ਕੀਤਾ ਜਾ ਰਿਹਾ ਤਾਂ ਕਿ ਇਹ ਜਿਹੜੀ ਪਰਾਲੀ ਦੀ ਸਾੜਨ ਦਾ ਪ੍ਰਕਿਰਿਆ ਹੈਗੀ ਹੈ ਉਸ ਤੋਂ ਕਿਸਾਨ ਬਚ ਸਕੇ, ਵਾਤਾਵਰਨ ਸਾਫ਼ ਹੋ ਸਕੇ ਔਰ ਉਸ ਪਰਾਲੀ ਨੂੰ ਕਿਸੇ ਐਸੀ ਥਾਂ ਤੇ ਲਾਇਆ ਜਾਵੇ ਜਿੱਥੇ ਦੋ ਪਾਸੇ ਫਾਇਦਾ ਹੋਵੇ। ਕਹਿੰਦੇ ਨੇ ਨਾਲੇ ਪੁੰਨ ਤੇ ਨਾਲੇ ਫਲੀਆਂ, ਦੋ ਫਾਇਦਾ ਲੈਣ ਦੀ ਹੁਣ ਸਰਕਾਰ ਕੋਸ਼ਿਸ਼ ਕਰੇਗੀ। ਸਾਡੇ ਨਾਲ ਇਸ ਵਕਤ Tarunpreet Singh Sond ਸਾਹਿਬ ਮੌਜੂਦ ਨੇ, ਕੈਬਨਿਟ ਮਿਨਿਸਟਰ ਨੇ, ਜ਼ਰੂਰ ਗੱਲਬਾਤ ਕਰ ਰਹੇ ਔਰ ਕਈ ਅਹਿਮ ਫੈਸਲੇ ਜਿਹੜੇ ਨੇ stubble burning ਨੂੰ ਲੈ ਕੇ ਜਾਂ stubble burning ਤੋਂ ਬਚਣ ਦੇ ਲਈ ਲੈ ਕੇ ਅੱਜ ਲਿੱਤੇ ਗਏ ਨੇ। ਸੋ ਸੌਂਦ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰਾਈਮ ਏਸ਼ੀਆ ਟੀਵੀ ਤੇ ਸਰ।
ਸਭ ਤੋਂ ਪਹਿਲਾਂ ਤੁਹਾਡੀ ਪ੍ਰਾਈਮ ਏਸ਼ੀਆ ਦੀ ਸਾਰੀ ਟੀਮ ਦਾ, ਤੁਹਾਡੇ ਸਾਰੇ ਪ੍ਰਾਈਮ ਏਸ਼ੀਆ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ, ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਮੈਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੌਂਦ ਸਾਹਿਬ, ਅੱਜ ਇੱਕ ਤੁਹਾਡੇ ਵੱਲੋਂ ਬਹੁਤ ਵੱਡੀ ਅਨਾਉਂਸਮੈਂਟ ਕੀਤੀ ਗਈ ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਜਿਹੜੀ stubble ਜਾਂ ਜਿਹੜੀ ਪਰਾਲੀ ਜਿਹੜੀ ਹੈਗੀ ਹੈ ਉਹ ਸਾੜੀ ਜਾਂਦੀ ਹੈ, ਉਸ ਨੂੰ ਸਾੜਨ ਦੀ ਬਜਾਏ ਇੰਡਸਟਰੀਜ਼ 'ਚ ਪਹੁੰਚਾਇਆ ਜਾਵੇ ਔਰ ਇੰਡਸਟਰੀਜ਼ ਉਸ ਦਾ ਜਿਹੜਾ ਚੰਗੇ ਤਰੀਕੇ ਨਾਲ ਇਸਤੇਮਾਲ ਕਰਨਗੀਆਂ। ਕਿਸ ਤਰੀਕੇ ਨਾਲ ਉਹ ਪਰਾਲੀ ਜਿਹੜੀ ਹੈਗੀ ਹੈ ਇੰਡਸਟਰੀਜ਼ ਲਈ ਇੱਕ ਲਾਹੇਵੰਦ ਜਿਹੜਾ ਹੈ ਉਹ ਕਹਿ ਸਕਦੇ ਕਿ ਸੋਰਸ ਆਫ ਫਿਊਲ ਬਣ ਸਕਦੀ?
ਦੇਖੋ, ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ, ਉਹਨਾਂ ਦੀ ਅਦੁੱਤੀ ਬਾਣੀ ਹੈ ਕਿ ਮਹਾਰਾਜ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜੀ।
ਪਵਨ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਂ ਦਾ ਦਰਜਾ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ। ਉਹਨਾਂ ਤੋਂ ਉੱਤੇ ਫਿਰ ਕੋਈ ਹੋਰ ਗੱਲ ਰਹਿ ਨਹੀਂ ਜਾਂਦੀ। ਸੋ ਪਵਨ ਨੂੰ, ਪਾਣੀ ਨੂੰ ਤੇ ਧਰਤੀ ਨੂੰ ਸ਼ੁੱਧ ਰੱਖਣ ਲਈ, ਸਾਫ਼ ਸੁਥਰਾ ਰੱਖਣ ਲਈ ਜਿੱਥੇ ਅਸੀਂ ਸਾਡਾ ਸਾਰਿਆਂ ਦਾ, ਜਿੱਥੇ ਸਰਕਾਰ ਦਾ ਫਰਜ਼ ਬਣਦਾ ਹੈ, ਉੱਥੇ ਆਵਾਮ ਦਾ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਉਰੇ ਇੱਕ ਬੜਾ ਵੱਡਾ ਇਸ਼ੂ ਹੈ ਜਿਹੜਾ ਕਿ ਪੈਡੀ ਸਟ੍ਰੋ, ਜਿਹਨੂੰ ਆਪਾਂ ਪਰਾਲੀ ਕਹਿੰਦੇ ਹਾਂ, ਪਰਾਲੀ ਨੂੰ ਕਿਸ ਤਰੀਕੇ ਨਾਲ ਜਾਣੀ ਕਿ ਪ੍ਰਕਿਉਰ ਕੀਤਾ ਜਾਵੇ, ਕਿਵੇਂ ਸੰਭਾਲਿਆ ਜਾਵੇ। ਔਰ ਉਹ ਇੱਕ ਤਰ੍ਹਾਂ ਦਾ ਫਿਊਲ ਹੈ, ਉਹ ਬਾਇਓਮਾਸ ਹੈ। ਬਾਇਓਮਾਸ ਹੋਣ ਕਰਕੇ ਉਹਦੇ ਅੰਦਰ ਇੱਕ ਕਪੈਸਿਟੀ ਹੈ ਕਿ ਉਹਨੂੰ ਅਸੀਂ ਐਜ਼ ਏ ਫਿਊਲ ਦੀ ਤੌਰ ਤੇ ਯੂਜ਼ ਕਰ ਸਕਦੇ ਹਾਂ। ਜਦੋਂ ਖੇਤਾਂ 'ਚ ਖੜੀ ਜਲ ਸਕਦੀ ਹੈ ਤਾਂ ਫਿਰ ਉਹ ਕਿਆ ਉਸ ਤੋਂ ਅਸੀਂ ਉਹਦੀ ਅੱਗ ਤੋਂ ਲਾਹਾ ਲੈ ਕੇ ਉਹਨੂੰ ਅਸੀਂ ਕਨਵਰਟ ਕਰਕੇ ਉਹ ਤੋਂ ਕੁਝ ਬਣਾ ਨਹੀਂ ਸਕਦੇ? ਸੋ ਇਹ ਜਿਹੜੀ ਇਹਨੂੰ ਬਾਇਓਫਿਊਲ ਨੂੰ, ਇਹਦੀ ਨੇਚਰ ਨੂੰ ਸਮਝਣਾ ਹੋਊਗਾ। ਦੂਸਰਾ, ਕਿਸਾਨੀ ਜਿਹੜੀ ਹੈਗੀ ਹੈ, ਕਿਸਾਨੀ ਤੁਹਾਨੂੰ ਪਤਾ ਪੂਰਾ ਪੂਰਾ ਲਾਹੇਵੰਦ ਧੰਦਾ ਹੈ, ਮਤਲਬ ਕਿ ਉਹਦੇ 'ਚ ਕੋਈ ਲੰਬੇ ਚੌੜੇ ਮਾਰਜਨ ਨਹੀਂ ਹੈ। ਇੱਕ ਕਿਸਾਨ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਜੀਣ ਦੇ ਲਈ ਮਤਲਬ ਕਿ ਇੱਕ ਬੜਾ ਥਿਨ ਮਾਰਜਨ ਦੇ ਉੱਤੇ ਖੇਲਦਾ। ਤਾਂ ਜਦੋਂ ਪਰਾਲੀ ਦਾ ਇੱਕ, ਜਦੋਂ ਆਪਾਂ ਝੋਨਾ ਵੱਢ ਲੈਂਦੇ ਹਾਂ, ਜਿਹੜੀ ਪਰਾਲੀ ਦਾ ਫਿਰ ਮਸਲਾ ਆ ਜਾਂਦਾ, ਉਹਦੇ ਲਈ ਕਿਸਾਨ ਲਈ ਉਹ ਇੱਕ ਐਸੀ ਚੁਣੌਤੀ ਬਣ ਜਾਂਦੀ ਹੈ, ਕਿਉਂਕਿ ਜੇ ਕਿਸਾਨ ਸਾੜਦਾ ਤਾਂ 20 ਤਰ੍ਹਾਂ ਦੇ ਉਹਦੇ ਉੱਤੇ ਡਰ ਹੁੰਦੇ ਨੇ ਕਾਨੂੰਨ ਦੇ, ਤੇ ਜੇ ਉਹਨੂੰ ਉਹ ਮਲਚਿੰਗ ਕਰਕੇ ਉਹਨੂੰ ਉਹ ਆਪਣੇ ਖੇਤਾਂ ਦੇ ਵਿੱਚ ਹੀ ਮਤਲਬ ਕਿ ਉਹਨੂੰ ਮਲਚਰ ਲਾ ਕੇ ਉਹਨੂੰ ਮਲਚਿੰਗ ਕਰਦਾ, ਤਾਂ ਉਹਦੇ ਉੱਤੇ ਟਰੈਕਟਰ ਦੇ ਡੀਜ਼ਲ ਦਾ ਖਰਚਾ, ਸੰਦਾਂ ਦਾ ਖਰਚਾ, ਉਹਦੀ ਦਿਹਾੜੀਆਂ ਦਾ ਖਰਚਾ, ਹੋਰ ਬਥੇਰੇ ਖਰਚੇ ਹੁੰਦੇ ਨੇ, ਮੇਨਟੇਨੈਂਸ ਦੇ ਖਰਚੇ ਆ ਜਾਂਦੇ ਨੇ। ਫਿਰ ਜੇ ਉਹਦੇ ਕੋਲ ਵਿਕਲਪ ਕੀ ਰਹਿ ਜਾਂਦਾ? ਕਿਉਂਕਿ ਜੇ ਖੇਤੀ 'ਚੋਂ ਉਹ ਪੈਸਾ ਖਰਚਦਾ, ਪਿੱਛੇ ਕੁਝ ਨਹੀਂ ਬਚਦਾ।
ਬਿਲਕੁਲ।
ਸੋ ਇਹ ਬੜਾ ਵੱਡਾ ਇੱਕ ਇਸ਼ੂ ਸੀ, ਜਿਹਦੇ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ 'ਚ aam aadmi party ਦੀ ਸਰਕਾਰ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲ ਰਹੀ ਹੈ, ਅਸੀਂ ਇਹ ਚੀਜ਼ ਸੋਚੀ ਕਿ ਕਿਉਂ ਨਾ ਆਪਾਂ ਕੋਈ ਐਸਾ ਵਿਚਲਾ ਰਾਸਤਾ ਕੱਢੀਏ ਜਿੱਥੇ ਕਿਸਾਨ ਦੇ ਲਈ ਇਹ ਜਿਹੜੀ ਮੁਸੀਬਤ ਬਣ ਜਾਂਦੀ ਹੈ, ਉਹ ਮੁਸੀਬਤ ਦਾ ਹੱਲ ਹੋ ਜਾਵੇ, ਨਾਲ ਕਿਸਾਨ ਨੂੰ ਇਸ ਪਰਾਲੀ ਦਾ ਪੈਸਾ ਮਿਲੇ, ਉਲਟਾ ਮੁਸੀਬਤ ਦੀ ਬਜਾਏ ਉਹਦੇ ਕੋਲ ਦੋ ਪੈਸੇ ਉਹਦੀ ਜੇਬ 'ਚ ਆਉਣ, ਨਫਾ ਹੋਵੇ, ਉਹਦਾ ਫਰਜ਼ ਬਣਦਾ।
ਜੀ ਨਫਾ ਹੋਵੇ, ਕਿਸਾਨ।
ਉਹਦਾ ਇਹ ਬਾਈ ਪ੍ਰੋਡਕਟ ਹੈ ਇੱਕ ਤਰ੍ਹਾਂ ਦਾ, ਤੇ ਜੇ ਬਾਈ ਪ੍ਰੋਡਕਟ ਹੈ ਕਿਸੇ ਕੋਈ ਚੀਜ਼ ਦਾ, ਤਾਂ ਬਾਈ ਪ੍ਰੋਡਕਟ ਉਹਦਾ ਵੇਸਟ ਕਿਉਂ ਜਾਵੇ?
ਬਿਲਕੁਲ।
ਉਹਨੂੰ ਪੈਸੇ ਮਿਲਣੇ ਚਾਹੀਦੇ। ਦੂਸਰਾ ਆ ਜਾਓ, ਹੁਣ ਇਹਦਾ ਦੂਸਰਾ ਪਹਿਲੂ ਹੈ ਇੰਡਸਟਰੀ।
ਬਿਲਕੁਲ।
ਇੰਡਸਟਰੀ 'ਚ ਸਟੀਮ ਬੋਇਲਰ ਚਲਾਉਣ ਦੇ ਲਈ ਅਸੀਂ ਸਾਰੀ ਲੱਕੜ ਲਿਆਉਂਦੇ ਹਾਂ ਬਾਹਰਲੀਆਂ ਸਟੇਟਾਂ ਤੋਂ, ਸਾਰਾ ਕੋਲਾ ਲੈ ਕੇ ਆਉਂਦੇ ਹਾਂ ਬਾਹਰਲੀਆਂ ਸਟੇਟਾਂ ਤੋਂ। ਜੇ ਗੈਸ ਵੀ ਆਉਂਦੀ ਹੈ ਪਾਈਪਲਾਈਨ ਦੇ ਥਰੂ, ਜਿਹਨੂੰ PNG ਕਹਿੰਦੇ ਆ, ਪਾਈਪਲਾਈਨ ਨੈਚੁਰਲ ਗੈਸ, ਉਹ ਵੀ ਬਾਹਰਲੇ ਸੂਬਿਆਂ ਤੋਂ ਆਉਂਦੀ ਹੈ।
ਤਾਂ ਪੰਜਾਬ ਦਾ ਕਰੋੜਾਂ ਰੁਪਈਆ ਡੇਲੀ ਦਾ ਬਾਹਰੋਂ ਫਿਊਲ ਲਿਆਉਣ ਦੇ ਵਿੱਚ ਖਰਚ ਹੁੰਦਾ। ਇਹ ਉਹ ਗੱਲ ਹੋ ਗਈ ਵੀ ਆਪਣੇ ਨੈਣ ਲੋਕਾਂ ਨੂੰ ਤੇ ਆਪ ਮਟਕਾਉਂਦੀ ਫਿਰ। ਮਤਲਬ ਕਹਿਣ ਦਾ ਭਾਵ ਵੀ ਆਪਣੇ ਤਾਂ ਆਪਣਾ ਫਿਊਲ ਤਾਂ ਅਸੀਂ ਅੱਗ ਲਾ ਕੇ ਸਾੜਦੇ ਆਂ ਜਾਂ ਉਹਨੂੰ ਧਰਤੀ ਦੇ ਵਿੱਚ ਮਲਚਿੰਗ ਕਰਦੇ ਆਂ, ਤੇ ਬਾਹਰੋਂ ਫਿਊਲ ਲਿਆ ਕੇ ਆਪਾਂ ਆਪਣੇ ਪੈਸੇ ਆ ਜਿਹੜੇ ਲੋਕਾਂ ਨੂੰ ਦੇਈ ਜਾਂਦੇ ਹਾਂ। ਤਾਂ ਕਿਉਂ ਨਾ ਫਿਰ ਇਹਦਾ ਇੱਕ ਹੱਲ ਕੱਢਿਆ ਗਿਆ, ਵੇ ਕੱਢਿਆ ਗਿਆ। ਸਾਰੇ ਮਾਹਰ ਬੈਠੇ ਤੇ ਸਾਡੇ ਦੋਨੋਂ ਸੁਪਰੀਮੋ ਲੀਡਰਸ ਨੇ ਇੱਕ ਸੋਚ ਬਣਾਈ ਕਿ ਆਪਾਂ ਐਸਾ ਵੇ ਆਊਟ ਕਰਦੇ ਆਂ ਵੀ ਇੱਕ ਸਾਂਝਾ ਰਸਤਾ ਵੀ ਆਪਾਂ ਇਹਦੇ ਉੱਤੇ ਬੋਇਲਰਾਂ ਦੇ ਉੱਤੇ ਸਬਸਿਡੀ ਦਿੰਦੇ ਹਾਂ। ਸਬਸਿਡੀ ਕਿਵੇਂ ਦੇਣੀ ਹੈ, ਇਹਦੇ 'ਚ ਉਹਦਾ ਇੱਕ ਤਰੀਕਾ ਹੈ ਵੀ ਇੱਕ ਦੂਜੇ ਮਹੀਨੇ 'ਚ ਸਾਡੀ ਕੈਬਨਿਟ ਦੇ ਵਿੱਚ ਇੱਕ ਫੈਸਲਾ ਹੋਇਆ ਸੀ, ਉਹ ਮੈਂ ਤੁਹਾਨੂੰ ਉਹ ਵੀ ਦੇ ਦੂੰਗਾ, ਜਿਹੜਾ ਸਾਡਾ ਕੈਬਨਿਟ ਦੇ ਵਿੱਚੋਂ ਨੋਟ ਤਿਆਰ ਹੋਇਆ ਸੀ, ਉਹ ਜਿਹੜਾ ਪਾਸ ਹੋਇਆ ਸੀ ਉਹਦੇ ਦਊਂਗਾ ਤੁਹਾਨੂੰ। ਉਹਦੇ 'ਚ 20/2/2025 'ਚ, 25 ਤੋਂ ਬਾਅਦ ਮਤਲਬ ਜਿਹੜੀ ਇੰਡਸਟਰੀ ਹੋਊਗੀ ਉਹ ਇਹਦੇ ਲਈ ਕੰਸੈਂਟ ਅਪਲਾਈ ਕਰੂਗੀ ਵੀ ਮੈਂ ਆਪਣਾ ਜਿਹੜਾ ਬੋਇਲਰ ਹੈ, ਸਟੀਮ ਬੋਇਲਰ ਹੈ, ਮੈਂ ਉਹਨੂੰ ਕਿਸੇ ਹੋਰ ਫਿਊਲ ਦੀ ਬਜਾਏ ਪਰਾਲੀ ਤੇ ਕਨਵਰਟ ਕਰਨ ਨੂੰ ਤਿਆਰ ਹਾਂ। ਜੇ ਉਹ ਆਪਣਾ ਸਟੀਮ ਬੋਇਲਰ ਪਰਾਲੀ ਤੇ ਕਨਵਰਟ ਕਰ ਦਿੰਦੇ ਨੇ, ਜੇਕਰ ਉਹ ਕਨਵਰਟ ਕਰ ਦਿੰਦੇ ਨੇ, ਤਾਂ ਅਸੀਂ ਜੇ ਤਾਂ ਪੁਰਾਣਾ ਬੋਇਲਰ ਉਹ ਕਨਵਰਟ ਕਰਨਗੇ, ਮੰਨ ਲਓ ਕੋਈ ਪੁਰਾਣਾ ਬੋਇਲਰ ਕੋਲੇ ਤੇ ਚੱਲਦਾ ਜਾਂ ਲੱਕੜ ਤੇ ਚੱਲਦਾ, ਜੇ ਉਹਨੂੰ ਉਹ ਕਨਵਰਟ ਕਰਦੇ ਨੇ, ਪਰਾਲੀ ਤੇ ਲੈ ਕੇ ਆਉਂਦੇ ਆ, ਤਾਂ ਅਸੀਂ ਪੁਰਾਣੇ ਬੋਇਲਰ ਦੇ ਉੱਤੇ 8 ਟਨ ਦੇ ਬੋਇਲਰ ਦੇ ਉੱਤੇ 50 ਲੱਖ ਰੁਪਏ ਦੇਵਾਂਗੇ। ਪੁਰਾਣੇ ਦੀ ਗੱਲ ਕਰ ਰਹੇ ਹਾਂ ਤੇ ਜੇ 8 ਤੋਂ ਉਹਦੀ ਕਪੈਸਿਟੀ ਵਧੂਗੀ ਤਾਂ ਇਨਟੂ ਰੇਸ਼ੋ ਉਹਦੀ ਕੈਲਕੂਲੇਟ ਹੋ ਜੂ।
ਜੀ।
ਮਤਲਬ 8 ਤੋਂ ਜੇ ਮੰਨ ਲਓ 16 ਟਨ ਦਾ ਹੋ ਗਿਆ ਤਾਂ ਉਹ 50 ਲੱਖ ਦੀ ਕਰੋੜ ਹੋ ਜੂ, ਜੇ 4 ਟਨ ਦਾ ਰਹਿ ਗਿਆ ਤਾਂ ਅੱਧੀ ਰਹਿ ਜੂ, 25 ਲੱਖ ਰਹਿ ਜੂ।
ਡਬਲ ਹੋ ਗਿਆ ਸਿੱਧਾ।
ਐਵੇਂ ਜੇ ਉਹ ਪੁਰਾਣਾ ਨੂੰ ਕਨਵਰਟ ਕਰਦਾ। ਜੇ ਉਹ ਕਹਿੰਦਾ ਵੀ ਮੈਂ ਨਵਾਂ ਬੋਇਲਰ ਲਾਣਾ ਚਾਹੁੰਦਾ, ਇੰਡਸਟਰੀ ਪੁਰਾਣੀ ਹੈ, ਪਰ ਉਹ ਕਹਿੰਦੇ ਜੀ ਮੈਂ ਸਮਝ ਲਿਆ ਵੀ ਮੇਰੇ ਲਈ ਇਹ ਲਾਹੇਵੰਦ ਆ, ਫਾਇਦੇ ਵਾਲੀ ਚੀਜ਼ ਆ, ਮੈਂ ਨਵਾਂ ਬੋਇਲਰ ਲਾਣਾ, ਇੰਸਟਾਲ ਕਰਦਾ, ਉਹਨੂੰ ਨਵਾਂ ਬੋਇਲਰ ਲਾਉਣ ਲਈ ਅਸੀਂ ਕੈਪੀਟਲ ਸਬਸਿਡੀ ਹੈ ਜਿਹੜੀ 1 ਕਰੋੜ ਰੁਪਈਆ ਦੇਵਾਂਗੇ 8 ਟਨ ਤੇ।
ਜੀ।
ਜੇ 8 ਟਨ ਤੋਂ ਉੱਤੇ ਹੋਊਗਾ, ਮੰਨ ਲਓ 16 ਟਨ ਦਾ ਤਾਂ 2 ਕਰੋੜ, ਜੇ ਅੱਧਾ ਰਹਿ ਜਾਊਗਾ 4 ਟਨ ਤਾਂ ਉਹਨੂੰ 50 ਲੱਖ ਰੁਪਈਆ। ਸੋ ਇਹਦੇ ਨਾਲ ਦੋ ਫਾਇਦੇ ਹੋ ਜਾਣਗੇ। ਜਿੱਥੇ ਇੰਡਸਟਰੀ ਫਟਾਫਟ ਜਾਣੀ ਕਿ ਆਪਣੇ ਸਬਸਿਡੀ ਦੇ ਇੱਕ ਸਮਝ ਲਓ ਵੀ ਫਾਇਦੇ ਨੂੰ, ਮੁਨਾਫੇ ਨੂੰ, ਵੀ ਸਾਨੂੰ ਸਬਸਿਡੀ ਮਿਲੂਗੀ, ਤਾਂ ਉਹ ਜਿੱਥੇ ਕਨਵਰਟ ਕਰਕੇ ਪਰਾਲੀ ਕੰਨੀ ਨੂੰ ਆਊਗੀ, ਤਾਂ ਜਿਹੜੇ ਕਿਸਾਨ ਨੇ ਸਾਡੇ ਉਹਨਾਂ ਨੂੰ ਇਹਦਾ ਜਾਣੀ ਕਿ ਮੁੱਲ ਹੈ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਊਗਾ ਤੇ ਜਿਹੜੀ ਸਮੱਸਿਆ ਜਿਹੜੀ ਇਹ ਸਮੱਸਿਆ ਜਾਣੀ ਕਿ ਇਹਦਾ ਹੱਲ ਹੋ ਜਾਊਗਾ, ਜਿਹੜੀ stubble burning ਹੈ ਇਹਦਾ ਹੱਲ ਹੋ ਜਾਊਗਾ।
ਸੌਂਦ ਸਾਹਿਬ, ਇੱਥੇ ਫਿਰ ਸਵਾਲ ਇਹ ਜ਼ਰੂਰ ਖੜਾ ਹੋ ਜਾਂਦਾ ਕਿ stubble burning ਦੀ ਜੇਕਰ ਗੱਲ ਕਰੀਏ, ਹੋ ਸਕਦਾ ਕਿ ਜਦੋਂ ਬੋਇਲਰਸ ਵਾਲੇ ਜਿਹੜੇ ਇੰਡਸਟਰੀਲਿਸਟ ਹੈਗੇ ਨੇ ਉਹ ਇਸ ਗੱਲ ਦਾ ਵੀ ਸਵਾਲ ਖੜਾ ਕਰ ਸਕਦੇ ਕਿ ਭਾਈ ਸਾਹਿਬ, ਜਿਹੜੀ ਕੋਲੇ ਨਾਲ ਜਿਹੜੀ ਕੈਲਰੀਫਿਕ ਲੈਵਲ ਹੈਗੀ ਹੈ, ਜਿਹੜੀ ਜਲਨਸ਼ੀਲਤਾ, ਜੋ ਟੈਂਪਰੇਚਰ ਮਿਲਦਾ ਉਹ ਅੱਡ ਹੋਏਗਾ, ਲੱਕੜ ਵਾਲਾ ਅੱਡ ਹੋਏਗਾ, ਔਰ ਜੇ ਪਰਾਲੀ ਨਾਲ ਸਾੜਦੇ ਨੇ ਤਾਂ ਉਸ ਦਾ ਟੈਂਪਰੇਚਰ ਅੱਡ ਹੋਏਗਾ, ਫਿਰ ਉਸ ਨੂੰ ਕਿਸ ਤਰੀਕੇ ਮੈਚ ਕਰੇਗਾ? ਫਿਰ ਤੱਕ ਜਿਹੜਾ ਇੰਡਸਟਰੀਲਿਸਟ ਹੈਗਾ ਉਹ ਤਾਂ ਉਸੇ ਪੁਰਾਣੇ ਫਿਊਲ ਦੇ ਉੱਤੇ ਰਹਿ ਜਾਏਗਾ, ਉਹ ਇਸ ਫਿਊਲ ਦੇ ਉੱਤੇ ਕਿਸ ਤਰੀਕੇ ਵਧੇਗਾ? ਉਸ ਨੂੰ ਕੋਈ ਲੈ ਕੇ ਕੋਈ ਛੂਟ ਦਿੱਤੀ ਗਈ ਹੋਵੇ?
ਕੈਲਰੀਫਿਕ ਵੈਲਿਊ ਨੂੰ ਕਾਊਂਟ ਕਰਨ ਦੇ ਦੋ ਤਰੀਕੇ ਨੇ।
ਜੀ।
ਇੱਕ ਤਾਂ ਕਿਹੜਾ ਮਤਲਬ ਕਿ ਜਵਲਨਸ਼ੀਲ ਪਦਾਰਥ ਹੈ ਜਿਹਨੂੰ ਆਪਾਂ ਫਿਊਲ ਕਹਿੰਦੇ ਆ, ਕਿਹੜਾ ਫਿਊਲ ਜਲਦੇ ਹੋਏ ਪਰ ਕੇਜੀ ਤੋਂ ਕਿੰਨੀ ਕੈਲਰੀਜ਼ ਜਨਰੇਟ ਕਰਦਾ ਜਲਦੇ ਹੋਏ, ਉਹ ਤੋਂ ਇਹ ਪਰ ਕੇਜੀ ਕਿੰਨੀ ਕੈਲਰੀ ਜਨਰੇਟ ਹੁੰਦੀ ਹੈ, ਉਹ ਤੋਂ ਇਹਦੀ ਕੈਲਰੀ ਹੁੰਦੀ ਹੈ।
ਜੀ। ਬਿਲਕੁਲ।
ਜਿਹੜਾ ਇਹ ਆ ਪਰਾਲੀ ਹੈ, ਇਹ ਹੈਗਾ ਫਲਫੀ ਮਟੀਰੀਅਲ, ਮਤਲਬ ਕਿ ਇੱਕ ਇਹਦਾ ਉਹ ਜ਼ਿਆਦਾ ਵੋਲੀਅਮ ਜ਼ਿਆਦਾ ਇਹਦਾ।
ਵੋਲਿਊਮ ਜ਼ਿਆਦਾ ਹੁੰਦਾ, ਬਿਲਕੁਲ।
ਵੋਲੀਅਮ ਜ਼ਿਆਦਾ ਹੋਣ ਕਰਕੇ ਜੇ ਮੰਨ ਲਓ ਕਿਤੇ 1 ਕਿਲੋ ਕੋਲੇ ਨੇ ਜਿੰਨੀ ਕੈਲਰੀ ਪ੍ਰੋਡਿਊਸ ਕਰਨੀ ਆ, ਤਾਂ ਉੱਥੇ ਹੋ ਸਕਦਾ 20 ਕਿਲੋ ਪਰਾਲੀ ਲੱਗੇ ਉਨੀ ਕੈਲਰੀਜ਼ ਨੂੰ ਜਨਰੇਟ ਕਰਨ ਲਈ। ਸੋ ਉਸ ਚੀਜ਼ ਨੂੰ ਮੀਟ ਕਰਨ ਦੇ ਲਈ ਅਸੀਂ ਇਹਦੇ 'ਚ ਇੱਕ ਹੋਰ ਵੀ ਸਕੀਮ ਦਿੱਤੀ ਹੈ ਵੀ ਜੇ ਕੋਈ ਬੋਇਲਰ ਦੇ ਵਿੱਚ 20% ਆਲਟਰਨੇਟ ਫਿਊਲ ਯੂਜ਼ ਕਰਨਾ ਚਾਹੁੰਦਾ ਪਰਾਲੀ ਦੇ ਨਾਲ, 20% ਤੋਂ ਭਾਵ ਕਿਵੇਂ ਵੀ ਕੋਈ ਇਹ ਨਹੀਂ ਕਿ ਕੋਈ ਹਜ਼ਾਰਡਸ ਫਿਊਲ, ਨਾ ਨਾ, ਕੋਈ ਬਾਇਓ ਫਿਊਲ ਹੈ, ਕੋਈ ਸੱਕ ਪੱਤੇ, ਕੋਈ ਮਤਲਬ ਕਿ ਮਟੀਰੀਅਲ ਦਾ ਵੇਸਟ ਹੋਇਆ ਜਿਹੜਾ, ਕੋਈ ਛਿਲਕੇ ਹੋਏ, ਉਹ ਲੱਕੜ ਦੇ ਗੁੱਲੇ, ਉਹਦੇ ਕੀ ਆ, ਉਹਦਾ ਇੱਕ ਪ੍ਰੋਸੈਸਿੰਗ ਪਲਾਂਟ ਲੱਗਦਾ, ਟੋਰੀਫਿਕੇਸ਼ਨ ਹੁੰਦੀ ਹੈ।
ਲੱਕੜ ਦੇ ਗੁੱਲੀਆਂ ਹੋ ਗਈਆਂ।
ਟੋਰੀਫਿਕੇਸ਼ਨ ਹੋਣ ਤੋਂ ਬਾਅਦ ਫਿਰ ਉਹ ਪ੍ਰੈਸਾਂ ਲੱਗ ਕੇ ਉਹਦੇ ਗੁੱਲੇ ਬਣ ਜਾਂਦੇ ਨੇ, ਪੈਲਟਸ ਕਹਿੰਦੇ ਆ ਉਹਨਾਂ ਨੂੰ, ਪੈਲਟਸ।
ਬਿਲਕੁਲ।
ਉਹ ਪੈਲਟਸ ਨੂੰ ਅਗਰ ਇਹਦੇ 'ਚ ਯੂਜ਼ ਕਰਨਾ ਚਾਹੁੰਦਾ ਮਿਕਸ ਕਰਕੇ 20%, ਤਾਂ ਅਸੀਂ ਇਹਦੇ ਵਿੱਚ ਉਹਨੂੰ ਅਲਾਉ ਕੀਤਾ ਵੀ ਉਹ ਆਪਣੀ ਕੈਲਰੀਫਿਕ ਵੈਲਿਊ ਨੂੰ ਮੀਟ ਕਰ ਸਕੇ। ਦੂਜੀ ਗੱਲ, ਜਿਹੜੀ ਇੰਡਸਟਰੀ, ਦੇਖੋ ਇੰਡਸਟਰੀ ਵੀ ਅਲੱਗ-ਅਲੱਗ ਤਰ੍ਹਾਂ ਦੀ ਹੈ, ਕਿਸੇ ਨੂੰ 300 ਡਿਗਰੀ ਸੈਲਸੀਅਸ ਟੈਂਪਰੇਚਰ ਚਾਹੀਦਾ, ਕਿਸੇ ਨੂੰ 600 ਚਾਹੀਦਾ, ਕਿਸੇ ਨੂੰ 900, ਕਿਸੇ ਨੂੰ 1200, ਕਿਸੇ ਨੂੰ 1500।
900 ਜੀ।
ਇਹ ਇੰਡਸਟਰੀ ਜਿਹੜੀ ਜਿਹਨੂੰ ਮਤਲਬ ਕਿ ਇੰਡਸਟਰੀਲਿਸਟ ਇਸ ਗੱਲ ਦੇ ਉੱਤੇ ਪਹਿਲਾਂ ਹੀ ਉਹਨਾਂ ਨੂੰ ਪਤਾ ਹੁੰਦਾ ਵੀ ਸਾਨੂੰ ਕਿੰਨਾ ਟੈਂਪਰੇਚਰ ਭੱਠੀ ਚਾਹੀਦਾ।
ਬਿਲਕੁਲ।
ਉਹਨਾਂ ਨੇ ਸਾਰੀਆਂ ਕੈਲਕੂਲੇਸ਼ਨਾਂ ਕੀਤੀਆਂ ਹੁੰਦੀਆਂ। ਉਹਨਾਂ ਨੂੰ ਇਹ ਵੀ ਪਤਾ ਕਿ ਅਸੀਂ ਪਰਾਲੀ ਤੋਂ ਕਿਆ ਇੰਨਾ ਟੈਂਪਰੇਚਰ ਜਨਰੇਟ ਕਰ ਲਾਂਗੇ। ਪਰਾਲੀ ਤੋਂ ਸਟੀਮ ਹੈ ਜਿਹੜੀ, ਸਟੀਮ ਬੜੇ ਆਰਾਮ ਨਾਲ ਜਨਰੇਟ ਹੋ ਜਾਂਦੀ ਹੈ ਔਰ ਮੋਸਟਲੀ ਇੰਡਸਟਰੀ ਹੈ ਜਿਹੜੀ ਉਹ ਪਰਾਲੀ ਤੋਂ ਸਟੀਮ ਬੋਇਲਰ 'ਚ ਜਦੋਂ ਕਨਵਰਟ ਹੋਊਗਾ ਉਹਦੇ 'ਚ ਕਾਊਂਟ ਹੋ ਜਾਣੀ ਹੈ, ਉਹਦੇ 'ਚ ਆ ਜਾਣੀ ਹੈ। ਕੋਈ ਸਪੈਸੀਫਿਕ ਇੱਕ ਅੱਧੀ ਇੰਡਸਟਰੀ ਆਈ ਜੀ ਹੋਊਗੀ ਜਿਹਦੇ 'ਚ ਸਟੀਮ ਜਨਰੇਸ਼ਨ ਦੀ ਬਜਾਏ ਡਾਇਰੈਕਟ ਆਪਾਂ ਕਿਸੇ ਚੀਜ਼ ਨੂੰ ਹੀਟ ਕਰਨਾ ਹੋਵੇ, ਹੋ ਸਕਦਾ ਉੱਥੇ ਪਰਾਲੀ ਨਾ ਯੂਜ਼ ਹੋਵੇ, ਪਰ ਮੇਜਰ ਇੰਡਸਟਰੀ ਜਿਹੜੀ ਸਟੀਮ ਬੋਇਲਰ ਦੇ ਨਾਲ ਰਿਲੇਟਡ ਆ ਉਹ ਪਰਾਲੀ ਦੇ ਵਿੱਚ ਕਵਰ ਹੋ ਜੂ।
ਤੇ ਜਿੰਨੀ ਕੁ ਪਰਾਲੀ ਸਾਡੇ ਪੰਜਾਬ ਦੇ ਵਿੱਚ ਹੁੰਦੀ ਹੈ, ਉਸ ਦੇ ਨਾਲ ਅਨੁਮਾਨ ਦੇ ਉੱਤੇ ਗੱਲ ਕਰੀਏ ਤਾਂ ਕਿੰਨੀ ਕੁ ਇੰਡਸਟਰੀ ਜਿਹੜੀ ਹੈਗੀ ਹੈ ਉਹ ਇਸ ਪਰਾਲੀ ਦੇ ਨਾਲ ਕਵਰ ਹੋ ਸਕਦੀ ਹੈ, ਉਸ ਦਾ ਕੁਝ ਲਗਾਇਆ ਗਿਆ ਹੈ ਹਿਸਾਬ ਕਿਤਾਬ?
ਕਰਾਇਆ ਹੈ ਉਹ ਬਿਲਕੁਲ ਮੇਰੇ ਕੋਲ ਆਫਿਸ ਦੇ ਵਿੱਚ ਇਹਦੀ ਸਾਰੀ ਡਿਟੇਲ ਰਿਪੋਰਟ ਪਈ ਹੈ, ਪਰ ਜਿੰਨਾ ਕੁ ਮੋਟਾ ਮੋਟੀ ਮੈਂ ਤੁਹਾਨੂੰ ਦੱਸ ਦਿੰਦਾ ਰਫਲੀ ਆਈਡੀਆ ਵੀ ਸਾਡੇ ਕੋਲ ਜਿਹੜੀ 1,92,000 ਟਨ ਦੇ ਕਰੀਬ ਸਾਡੇ ਕੋਲ ਪਰਾਲੀ ਹੈ ਜਿਹੜੀ ਜਨਰੇਸ਼ਨ ਹੁੰਦੀ ਹੈ। ਅਸੀਂ ਹੁਣ ਤੱਕ ਜਾਣੀ ਕਿ ਜਿਹੜੀ ਇੰਡਸਟਰੀ ਦੇ ਵਿੱਚ ਯੂਜ਼ ਹੁੰਦੀ ਹੈ, ਬਾਹਰ ਨਹੀਂ, ਜਿਹੜੀ ਇੰਡਸਟਰੀ 'ਚ ਯੂਜ਼ ਹੁੰਦੀ ਹੈ ਉਹ 10% ਇਹ ਹੋ ਪਾ ਰਹੀ ਹੈ। 90% ਇੰਡਸਟਰੀ 'ਚ ਹਲੇ ਯੂਜ਼ ਨਹੀਂ ਹੋ ਪਾ ਰਹੀ। ਕਿਉਂ? ਕਿਉਂਕਿ ਹਲੇ ਉਹੀ ਜਿਹਾ ਇਨਫਰਾਸਟ੍ਰਕਚਰ ਇਹ ਲਈ ਨਹੀਂ ਬਣਿਆ, ਕਿਉਂਕਿ ਇੰਡਸਟਰੀ ਵਾਲੇ ਉਹਨਾਂ ਨੇ ਟਰਾਲੀਆਂ ਬਣਾਈਆਂ ਨੇ ਖੇਤਾਂ ਦੇ ਵਿੱਚ, ਉਹ ਆਪਣੀਆਂ ਮਸ਼ੀਨਾਂ ਲੈ ਕੇ ਜਾਂਦੇ ਨੇ ਜਿਹੜੀਆਂ ਬੇਲਿੰਗ ਪ੍ਰੈਸਸ ਕਹਿੰਦੇ ਆ, ਇਹ ਬੇਲਰ ਲਿਜਾਂਦੇ ਨੇ, ਇਹਨੂੰ ਪਰਾਲੀ ਨੂੰ ਉਹ ਵੱਢਦੇ ਨੇ, ਫਿਰ ਉਹਦੀ ਗੋਲ ਬਣਾ ਕੇ ਬੇਲਿੰਗ ਕਰਕੇ ਉਹਨੂੰ ਟਰਾਲੀਆਂ ਦੇ ਉੱਤੇ ਸਟਾਕ ਕਰਕੇ ਲੈ ਕੇ ਆਉਂਦੇ ਨੇ। ਦੇਖੋ, ਕਿਸਾਨ ਦੀ ਮਜਬੂਰੀ ਹੈ, ਕਿਸਾਨ ਹੁਣ ਬੇਲਿੰਗ ਪ੍ਰੈਸਾਂ ਤਾਂ ਲੈ ਨਹੀਂ ਸਕਦੇ ਕਿਉਂਕਿ ਉਹ ਕਾਸਟ ਇੰਟੈਂਸਿਵ ਹੈ, ਉਹ ਟਰਾਲੀਆਂ ਵੀ ਉਹੀ ਜਿਹੀਆਂ ਨਹੀਂ ਬਣਾ ਸਕਦੇ। ਤਾਂ ਇਹ ਜਿਹੜੀ ਡਿਮਾਂਡ ਹੈ, ਇਹ ਇੰਡਸਟਰੀ ਦੀ ਡਿਮਾਂਡ ਹੈ। ਇੰਡਸਟਰੀ ਚਾਹੁੰਦੀ ਹੈ ਸਾਨੂੰ ਫਿਊਲ ਹੈ ਜਿਹੜਾ ਅਲਟਰਨੇਟ ਫਿਊਲ ਸਸਤੇ ਰੇਟ 'ਚ ਮਿਲੇ। ਤਾਂ ਜੇ ਜ਼ਿਆਦਾਤਰ ਇੰਡਸਟਰੀ ਵਾਲਿਆਂ ਨੇ ਕੀ ਕੀਤਾ, ਜਿਹੜੇ ਆਲਰੇਡੀ ਪਰਾਲੀ ਦਾ ਕੰਮ ਕਰ ਰਹੇ ਨੇ, ਜਿਹੜੇ ਪਰਾਲੀ ਦੇ ਉੱਤੇ ਬੋਇਲਰ ਚਲਾ ਰਹੇ ਨੇ, ਉਹਨਾਂ ਨੇ ਆਪਣੀਆਂ ਹੀ ਟਰਾਲੀਆਂ ਤੇ ਆਪਣੀਆਂ ਹੀ ਬੇਲਿੰਗ ਪ੍ਰੈਸਾਂ ਲੈ ਲਈਆਂ। ਤੇ ਉਹਨਾਂ ਨੇ ਕੀ ਕਰਦੇ ਆ, ਉਹਨਾਂ ਨੂੰ ਉਹ ਜਾ ਕੇ ਕਿਸਾਨਾਂ ਨੂੰ ਪਹਿਲਾਂ ਹੀ ਕਹਿ ਦਿੰਦੇ ਨੇ, ਉਹ ਕਹਿੰਦੇ ਵੀ ਜਦੋਂ ਤੁਹਾਡੇ ਇਹ ਫਸਲ ਵੱਢੀ ਗਈ ਸਾਨੂੰ ਦੱਸ ਦਿਓ, ਸਾਡੀਆਂ ਬੇਲਿੰਗ ਮਸ਼ੀਨਾਂ ਆਣਗੀਆਂ, ਉਹ ਬੇਲਿੰਗ ਇਹਦੇ ਤੋਂ ਪਰਾਲੀ ਵੱਢ ਕੇ ਆਪੇ ਬੇਲ ਬਣਾ ਕੇ ਟਰਾਲੀਆਂ ਤੇ ਲੋਡ ਕਰਕੇ ਲੈ ਜਾਣਗੀਆਂ। ਸੋ ਇੱਕ ਤਾਂ ਅਸੀਂ ਹੁਣ ਪੈਰਲਲੀ ਇਹ ਸਬਸਿਡੀ ਦੇਣ ਦਾ ਸਾਨੂੰ ਵਾਧਾ ਇਹ ਹੋ ਗਿਆ, ਹੁਣ ਵੱਧ ਇੰਡਸਟਰੀ ਇਹ ਸੋਚੂਗੀ ਵੀ ਜੇ ਸਾਨੂੰ ਸਬਸਿਡੀ ਦੇ ਰੇਟ 'ਚ ਜੇ ਅਸੀਂ ਪਹਿਲੇ ਸਾਲ ਇਹਦੇ 'ਚੋਂ ਸਿਰਫ ਮਸ਼ੀਨਰੀ ਓ ਲੈ ਲਈਏ, ਟਰਾਲੀਆਂ ਬਣਾ ਲਈਏ ਤੇ ਸਿਰਫ ਬੇਲਿੰਗ ਪ੍ਰੈਸਾਂ ਹੀ ਲੈ ਲਈਏ, ਤਾਂ ਵੀ ਜਾਣੀ ਕਿ ਸਾਡੀ ਜਿਹੜੀ ਇੱਕ ਕਾਸਟ ਕਵਰੇਜ ਹੋ ਜਾਂਦੀ ਹੈ ਵੀ ਪਹਿਲੇ ਸਾਲ ਸਾਡੇ ਜਿਹੜੇ ਪੈਸੇ ਨੇ ਸਬਸਿਡੀ ਦੇ ਇਸ ਲਈ ਯੂਜ਼ ਹੋ ਜਾਣਗੇ ਤੇ ਅਗਲੀ ਵਾਰ ਜਾਣੀ ਕਿ ਅਸੀਂ ਜਾਣੀ ਕਿ ਸੌਖੇ ਹੋ ਜਾਵਾਂਗੇ, ਮਤਲਬ ਕਿ ਪਰਾਲੀ ਨੂੰ ਚੱਕਣ ਦੇ ਲਈ ਉਹ ਜਿਹੜੀ ਹੈਗੀ ਹੈ। ਸੋ ਇਸ ਤਰ੍ਹਾਂ ਦਾ ਪ੍ਰਾਵਧਾਨ ਹੈ, ਪਹਿਲੀ ਵਾਰ ਹਿਸਟਰੀ ਦੇ ਵਿੱਚ ਸਰਕਾਰ ਨੇ ਹਿਸਟੋਰਿਕ ਫੈਸਲਾ ਦਿੱਤਾ ਹੈ। ਦੋਏ ਜਾਣੀ ਕਿ ਦੋਏ ਚੀਜ਼ਾਂ ਨੂੰ ਚੈੱਕ ਕਰਦੇ ਹੋਏ ਵੀ ਸਾਡੇ ਕਿਸਾਨ ਦੀ ਜੇਬ 'ਚ ਵੀ ਦੋ ਪੈਸੇ ਜਾਣ, ਸਾਡਾ ਕਿਸਾਨ ਵੀ ਖੁਸ਼ਹਾਲ ਹੋਵੇ ਤੇ ਜਿਹੜਾ ਸਾਡਾ ਪੰਜਾਬ ਦਾ ਪੈਸਾ ਵੀ ਬਾਹਰ ਨਾ ਜਾਵੇ, ਤੇ ਜਿਹੜਾ ਅਸੀਂ ਫਿਊਲ ਹੈ ਜਿਹੜਾ ਨਜਾਇਜ਼ ਅਸੀਂ ਦੁਰਵਰਤੋਂ ਮਤਲਬ ਕਰੀ ਜਾਂਦੇ ਹਾਂ, ਉਹ ਜਿਹੜਾ ਫਿਊਲ ਹੈ ਸਾਡਾ, ਉਹ ਫਿਊਲ ਹੈ ਜਿਹੜਾ ਕਿਸੇ ਆਰੇ ਲੱਗ ਜਾਵੇ, ਕਿਸੇ ਵਰਤੋਂ 'ਚ ਆ ਜਾਵੇ।
ਇੱਥੇ ਹੁਣ ਦੋ ਸਵਾਲ ਜ਼ਰੂਰ ਖੜੇ ਹੁੰਦੇ ਨੇ ਸੋਹਣ ਸਾਹਿਬ। ਸਭ ਤੋਂ ਪਹਿਲਾਂ ਸਵਾਲ ਇਹ ਖੜਾ ਹੁੰਦਾ, ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਕਿਸਾਨ ਕਹਿ ਰਹੇ ਨੇ ਕਿ ਕ੍ਰੌਪ ਡਾਈਵਰਸਿਫਿਕੇਸ਼ਨ ਜ਼ਰੂਰੀ ਹੈ, ਪੰਜਾਬ ਦਾ ਪਾਣੀ ਬਚਾਉਣਾ, ਧਰਤੀ ਹੇਠਲਾ ਪਾਣੀ ਬਚਾਉਣਾ, ਔਰ ਉਸ ਦੇ ਲਈ ਝੋਨੇ ਦੀ ਬਦਲ ਦਾ ਆਪਾਂ ਜਿਹੜਾ ਹੈ ਉਹ ਲੱਭ ਰਹੇ ਹਾਂ, ਆਪਸ਼ਨ ਲੱਭ ਰਹੇ ਹਾਂ। ਉੱਥੇ ਦੂਜੇ ਪਾਸੇ ਜਦੋਂ ਇਹ ਫਿਊਲਿੰਗ ਦੀ ਗੱਲ ਆ ਜਾਏਗੀ, ਜੇਕਰ ਸਾਰੇ ਕਿਸਾਨ ਡਾਈਵਰਸਿਫਿਕੇਸ਼ਨ ਵੱਲ ਨੂੰ ਜਾਣਗੇ ਤੇ ਫਿਰ ਇਹ ਜਿਹੜੀ ਪਰਾਲੀ ਬਚਦੀ ਹੈ ਜਾਂ ਬਣਦੀ ਹੈ, ਇਹ ਕਿਸ ਤਰੀਕੇ ਦੇ ਨਾਲ ਲਾਹੇਵੰਦ ਜਿਹੜੀ ਇੰਡਸਟਰੀਜ਼ ਲਈ ਹੋਊਗੀ ਔਰ ਕਿਸਾਨਾਂ ਲਈ ਹੋਊਗੀ? ਸਭ ਤੋਂ ਪਹਿਲਾ ਸਵਾਲ, ਕਿਉਂਕਿ ਇਸ ਨੂੰ ਲੈ ਕੇ ਵੀ ਇਹ ਬਹੁਤ ਵੱਡਾ ਸਵਾਲ ਬਣਦਾ। ਦੂਜਾ ਸਵਾਲ ਇਹ ਹੈ ਕਿ ਜਦੋਂ ਕਿਸਾਨ ਕਣਕ ਤੋਂ ਝੋਨੇ 'ਚ ਵੀ ਜਾਂਦਾ, ਉਸ ਵਕਤ ਵੀ ਨਾੜਾਂ ਨੂੰ ਅੱਗ ਜਿਹੜਾ ਕਿਸਾਨਾਂ ਦਾ, ਔਰ ਅੱਜ ਹੁਣ ਵੀ ਅਸੀਂ ਜੇ ਅਸੀਂ ਹਾਈਵੇ ਤੇ ਚੱਲ ਰਹੇ ਹਾਂ, ਅਸੀਂ ਸ਼ਾਇਦ ਤਸਵੀਰਾਂ ਆ ਵੀ ਜਾਣ, ਦਿਖ ਵੀ ਜਾਏ, ਕਿਸੇ ਖੇਤ 'ਚ ਸਾਨੂੰ ਸ਼ਾਇਦ ਅੱਗ ਲੱਗੀ ਦਿਖ ਵੀ ਜਾਵੇ। ਸੋ ਇਸ ਚੀਜ਼ ਦਾ ਕਿਸ ਤਰੀਕੇ ਨਾਲ ਜਿਹੜਾ ਹੈ ਜੇ ਕਹਿ ਸਕਦੇ ਹਾਂ ਕਿ ਉਹ ਨਾੜ ਨੂੰ ਬਚਾਉਣ ਲਈ ਕਿਸ ਤਰੀਕੇ ਦੇ ਕਦਮ ਜਿਹੜੇ ਨੇ ਚੱਕੇ ਜਾਣਗੇ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਦਾ ਬੜੀ ਟੈਕਨੀਕਲੀ।
ਜੀ।
ਇੱਕ ਤਾਂ ਪੰਜਾਬ ਐਸਾ ਸੂਬਾ ਹੈ ਜਿੱਥੇ ਕਿ ਸਭ ਤੋਂ ਵੱਧ ਜਾਣੀ ਕਿ ਕਮਾਦ ਦਾ ਰੇਟ, ਗੰਨੇ ਦਾ ਰੇਟ ਹੈ ਜਿਹੜਾ ਉਹ ਦਿੱਤਾ ਜਾਂਦਾ। ਹੋਰ ਕਿਸੇ ਸੂਬੇ ਦੇ ਵਿੱਚ ਇੰਨਾ ਅੱਜ ਦੀ ਡੇਟ 'ਚ ਰੇਟ ਨਹੀਂ ਹੈਗਾ।
ਰੇਟ ਨਹੀਂ ਹੈ।
ਤੇ ਇੱਕ ਤਾਂ ਭਗਵੰਤ ਮਾਨ ਸਰਕਾਰ ਨੇ ਕਮਾਦ ਦਾ ਰੇਟ ਇਸ ਲਈ ਉਹ ਇੰਨਾ ਜ਼ਿਆਦਾ ਸੈੱਟ ਕੀਤਾ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਸ ਫਸਲ ਤੋਂ ਛੁਟਕਾਰਾ ਪਾ ਕੇ ਕਮਾਦ ਕੰਨੀ ਨੂੰ ਆ ਸਕਣ। ਫਿਰ ਹੁਣ ਪਿੱਛੇ ਨੂੰ ਤੁਸੀਂ ਦੇਖਿਆ ਹੋਣਾ, ਅਸੀਂ ਕਾਟਨ ਦੇ ਉੱਤੇ ਵੀ ਬੜਾ ਐਲਾਨ ਕੀਤਾ ਵੀ ਜੇ ਹਾਈਬ੍ਰਿਡ BT cotton ਨੂੰ ਤੁਸੀਂ ਕਰਦੇ ਹੋ ਤਾਂ ਅਸੀਂ ਉਹਦੇ ਲਈ ਵੀ ਜਾਣੀ ਕਿ ਸਬਸਿਡਾਈਜ਼ ਕਰਾਂਗੇ।
ਬਿਲਕੁਲ।
ਸਰਕਾਰ ਤਾਂ ਆਪਣੇ ਲੈਵਲ ਦੇ ਉੱਤੇ ਬਜਟ ਨੂੰ ਆਪਣੇ ਨੂੰ ਦੇਖਦੇ ਹੋਏ ਵੀ ਸਾਡੇ ਕੋਲ ਕਿੰਨਾ ਕੁ ਅਸੀਂ ਬੋਝ ਝੱਲ ਸਕਦੇ ਹਾਂ ਸਬਸਿਡੀ ਦਾ, ਅਸੀਂ ਉਸ ਹਿਸਾਬ ਨਾਲ ਇਹਦੇ ਤੇ ਲੱਗੇ ਹੋਏ ਹਾਂ ਕ੍ਰੌਪ ਡਿਵਰਸੀਫਿਕੇਸ਼ਨ ਤੇ ਗੱਲ ਕਰਨ। ਜੇਕਰ ਇੰਟਰਨੈਸ਼ਨਲ ਮਾਰਕੀਟ ਦੀ ਮੈਂ ਗੱਲ ਕਰਾਂ, ਅੱਜ ਜੇ ਕੋਈ ਆਰਗੈਨਿਕ ਫਾਰਮਿੰਗ ਕਰਨਾ ਚਾਹੂਗਾ, ਮੇਰੀ ਇੱਕ ਰਾਏ ਆ, ਆਪਾਂ ਵਿਸ਼ੇ ਤੋਂ ਨਹੀਂ ਭਟਕਣਾ, ਮੈਂ ਵਿਸ਼ੇ ਤੇ ਰਹਿੰਦੇ ਹੋਏ ਛੋਟੀ ਜਿਹੀ ਗੱਲ ਕਰਨੀ ਹੈ। ਅੱਜ ਜੇ ਕੋਈ ਆਰਗੈਨਿਕ ਫਾਰਮਿੰਗ ਕਰੂਗਾ, ਮੰਨ ਲਓ ਦਾਲਾਂ ਦੀ ਉਹ ਐਗਜ਼ਾਮਪਲ ਲੈ ਲੈਂਦੇ ਹਾਂ, ਮੰਨ ਲਓ ਕੋਈ ਪਲਸਸ ਦੀ ਹੀ ਆਰਗੈਨਿਕ ਫਾਰਮਿੰਗ ਕਰੇ, ਪਰ ਆਰਗੈਨਿਕ ਦਾ ਮਤਲਬ that should be pure organic, ਉਹ ਤੇ ਸਰਟੀਫਾਈਡ ਆਰਗੈਨਿਕ ਹੋਣਾ ਚਾਹੀਦਾ।
ਬਿਲਕੁਲ। Pure organic.
ਤਾਂ ਜੇ ਬਾਜ਼ਾਰ 'ਚ ਆਮ ਦਾਲ ਦਾ ਰੇਟ 100 ਰੁਪਏ ਹੈ ਨਾ, ਤਾਂ ਆਰਗੈਨਿਕ ਦਾਲ 150 ਰੁਪਏ ਨੂੰ ਹੱਸ ਕੇ ਵਿਕਦੀ ਹੈ। ਕਈ ਕਈ ਤਾਂ ਇਹੀ ਜੇ ਮੁਲਕ ਬੈਠੇ ਨੇ, ਉਹ ਕਹਿੰਦੇ ਰੇਟ ਤੇ ਤਾਂ ਸਾਨੂੰ ਕੋਈ ਬਾਰ ਹੀ ਨਹੀਂ, ਜੋ ਰੇਟ ਲੈਣਾ ਲੈ ਲਿਓ, ਪਰ ਸਾਨੂੰ ਚੀਜ਼ ਪਿਓਰ ਦੇ ਦਿਓ। ਸੋ ਇਹੀ ਜਿਹੀਆਂ ਜਾਣੀ ਕਿ ਪਿੱਛੇ ਨੂੰ ਵੀ ਇੱਕ ਐਕਸਪੋ ਹੋਈ ਸੀ ਨੋਇਡਾ ਦੇ ਵਿੱਚ, ਫੂਡ ਐਕਸਪੋ ਹੋਈ ਸੀ, ਮੈਂ ਵਿਜ਼ਿਟ ਕਰਨ ਗਿਆ ਸੀ।
ਬਿਲਕੁਲ।
ਉੱਥੇ ਵੀ ਮੈਨੂੰ ਇੰਨੀਆਂ ਫੋਰਨ ਦੀਆਂ ਕੰਪਨੀਆਂ ਮਿਲੀਆਂ, ਉਹ ਕਹਿੰਦੇ ਤੁਹਾਡੇ ਕੋਲ ਪੋਟੈਂਸ਼ੀਅਲ ਹੈਗਾ, ਤੁਸੀਂ ਪੰਜਾਬ ਦੇ ਵਿੱਚੋਂ ਆਰਗੈਨਿਕ ਖੇਤੀ ਕਰਕੇ ਸਾਨੂੰ ਜਿੰਨਾ ਮਾਲ ਭੇਜਣਾ ਭੇਜ ਦਿਓ, ਅਸੀਂ ਇੱਕ ਇੱਕ ਜਣਾ ਹੀ ਤੁਹਾਡੇ ਪੂਰੇ ਮਤਲਬ ਕਿ ਏਰੀਏ ਦੇ ਵਿੱਚੋਂ ਪੂਰੇ ਡਿਸਟ੍ਰਿਕਟ ਵਾਈਜ਼ ਵੀ ਅਸੀਂ ਜਾਣੀ ਕਿ ਤੁਹਾਡਾ ਮਟੀਰੀਅਲ ਪ੍ਰੋਡਕਸ਼ਨ ਚੱਕਣ ਦੀ ਅਸੀਂ ਕਪੈਸਿਟੀ ਰੱਖਦੇ ਹਾਂ।
ਪ੍ਰੋਡਕਸ਼ਨ ਚੱਕ ਸਕਦੇ।
ਸੋ ਜੇ ਕਰਨਾ ਚਾਹੀਏ, ਜੇ ਤਾਂ ਆਪਾਂ ਫਸ ਗਏ ਇੱਕ ਗੱਲ ਤੇ ਉਲਝੇ ਗਏ ਵੀ ਨਹੀਂ ਜੀ ਅਸੀਂ ਇਸ ਤੋਂ ਬਾਹਰ ਨਹੀਂ ਜਾਣਾ, ਤਾਂ ਤਾਂ ਗੱਲ ਵੱਖਰੀ ਹੈ। ਪਰ ਜੇ ਜਾਣੀ ਕਿ ਅਸੀਂ ਕਰਨਾ ਚਾਹੀਏ, ਸਾਡੇ ਕੋਲ ਅੱਜ ਜਾਣੀ ਕਿ ਆਪਸ਼ਨਸ ਅਵੇਲੇਬਲ ਹੈਗੀਆਂ। ਪਰ ਫਿਰ ਡਰ ਕਿਸ ਗੱਲ ਦਾ ਲੱਗਦਾ? ਡਰ ਦੇਖੋ, ਕਿਸਾਨਾਂ ਦਾ ਡਰ ਇੱਕ ਗੱਲੋਂ ਸੱਚਾ ਵੀ ਹੈ। ਉਹ ਕਹਿੰਦੇ ਕਿਤੇ ਇਹ ਨਾ ਹੋਵੇ ਵੀ ਅਸੀਂ ਦੂਈਆਂ ਫਸਲਾਂ ਉਗਾਉਣੀਆਂ ਸ਼ੁਰੂ ਕਰ ਦਈਏ ਤੇ ਸਾਨੂੰ ਮਾਰਕੀਟ ਦੇ ਵਿੱਚੋਂ ਜਾਣੀ ਕਿ ਚਲੋ ਰਿਸਪੌਂਸ ਵੀ ਆਉਣਾ ਸ਼ੁਰੂ ਹੋ ਜਾਵੇ, ਪਰ ਜਿਹੜਾ ਸਾਡਾ ਪੁਰਾਣਾ ਢਾਂਚਾ ਜੋ APMC ਮੰਡੀਆਂ ਦਾ ਚੱਲਦਾ ਆ ਰਿਹਾ ਵੀ ਕਿਤੇ ਉਹ ਠੱਪ ਨਾ ਹੋ ਜਾਵੇ ਤੇ ਕੱਲ੍ਹ ਨੂੰ ਜੇ ਸਾਨੂੰ ਫੇਰ ਕਿਤੇ ਦੁਬਾਰਤੀ ਇਹ ਜਿਹੜੀਆਂ ਦੋ ਫਸਲਾਂ ਤੇ ਸਾਨੂੰ MSP ਮਿਲਦੀ ਹੈ, ਮਤਲਬ ਉਹ ਮੰਡੀ ਸਿਸਟਮ ਨਾ ਖਤਮ ਹੋ ਜਾਵੇ। ਉਹ ਇਸ ਚੀਜ਼ ਦੇ ਡਰ ਦੇ ਮਾਰੇ ਇਹ ਮੈਨੂੰ ਲੱਗਦਾ ਇਹਨੂੰ ਅੱਗੇ ਕੰਟੀਨਿਊ ਕਰੀ ਜਾ ਰਹੇ ਨੇ। ਅਦਰਵਾਈਜ਼ ਜੇ ਪ੍ਰਾਈਸ ਵਾਈਜ਼ ਗੱਲ ਕਰਾਂ ਤਾਂ ਪ੍ਰਾਈਸ ਦੀ ਤੌਰ ਦੇ ਉੱਤੇ ਜੇ ਆਰਗੈਨਿਕ ਖੇਤੀ ਅੱਜ ਕੋਈ ਕਰਦਾ ਹੈ, ਕਰਨ ਲੱਗ ਗਏ ਬਹੁਤ ਨਵੀਂ ਜਨਰੇਸ਼ਨ ਜਿਹੜੀ ਨਵੀਂ ਖੇਤੀ ਚ ਆਈ ਹੈ ਜਨਰੇਸ਼ਨ, ਯੰਗ ਬੱਚੇ ਆਏ ਨੇ ਜਿਹੜੇ, ਉਹਨਾਂ ਨੇ ਸਟਾਰਟਅਪਸ ਪ੍ਰੋਗਰਾਮ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਜਾਣੀ ਕਿ ਆਪਣੇ ਪਿੰਡਾਂ ਦੇ ਵਿੱਚ ਜਾਣੀ ਕਿ ਉਹਨਾਂ ਨੇ ਖੇਤਾਂ ਦੇ ਵਿੱਚ ਆਰਗੈਨਿਕ ਖੇਤੀ ਸ਼ੁਰੂ ਕਰਤੀ। ਗੰਨੇ ਤੋਂ ਉਹ ਫਿਰ ਗੁੜ ਬਣਾਉਂਦੇ ਨੇ ਆਰਗੈਨਿਕ, ਉਹ ਪਲਸਿਸ ਬਣਾਉਣ ਲੱਗ ਗਏ। ਉਹਨਾਂ ਨੇ ਤਰੱਕੀ ਕੀਤੀ ਹੈ ਜੀ, ਦਿਨਾਂ ਦੇ ਵਿੱਚ ਉਹ ਜਾਣੀ ਕਿ ਡਬਲ ਡਬਲ ਜਾਣੀ ਕਿ ਪ੍ਰੋਫਿਟ ਇੱਕ ਇੱਕ ਏਕੜ ਚੋਂ ਕੱਢ ਕੇ ਲਿਜਾ ਰਹੇ ਨੇ। ਸੋ ਇਹ ਪੋਟੈਂਸ਼ੀਅਲ ਹੈਗਾ, ਆਉਣ ਵਾਲੇ ਸਮੇਂ 'ਚ ਇਹਦੇ 'ਚ ਬੜਾ ਪੋਟੈਂਸ਼ੀਅਲ ਹੈ। ਮੈਂ ਕਮਿੰਗ ਬੈਕ ਟੂ ਫੇਰ ਪੁਆਇੰਟ, ਉਸ ਪੁਆਇੰਟ 'ਤੇ ਮੈਂ ਆਉਣ ਲੱਗਿਆ ਵੀ ਇਹ ਜਿਹੜਾ ਜਿੰਨੀ ਦੇਰ ਦੇਖੋ ਹਰ ਸਮੇਂ ਦੀ ਇੱਕ ਡਿਮਾਂਡ ਹੁੰਦੀ ਹੈ। 1947 'ਚ ਕੋਈ ਡਿਮਾਂਡ ਹੋਰ ਹੋਊ, ਫਿਰ 57 'ਚ ਹੋਊ, 67 'ਚ ਹੋਰ ਹੋਊ, 77 'ਚ ਹੋਰ ਹੋਊ, 87 'ਚ ਹੋਰ ਹੋਊ, 97 'ਚ ਅਲੱਗ, ਐਵੇਂ ਹਰ 10 ਸਾਲ ਬਾਅਦ, ਜਿਵੇਂ ਮੰਨ ਲਓ ਆਪਾਂ ਐਗਜ਼ਾਮਪਲ ਮੰਨ ਲੈਂਦੇ ਹਾਂ, ਡਿਮਾਂਡਸ ਨੇ ਜਿਹੜੀਆਂ ਸੁਸਾਇਟੀ ਦੀਆਂ ਚੇਂਜ ਹੁੰਦੀਆਂ।
ਬਿਲਕੁਲ।
ਅੱਜ ਸਾਡੀ ਡਿਮਾਂਡ ਇਹ ਸੀ ਕਿ ਸਾਡੇ ਕੋਲ stubble ਬਰਨਿੰਗ ਦੇ ਇਸ਼ੂ ਹੈ, ਉਹਨੂੰ ਮੀਟ ਕਰਨ ਲਈ ਅੱਜ ਦੀ ਅਸੀਂ ਇਹ ਡਿਮਾਂਡ ਨੂੰ ਕਾਡਰ ਕੀਤਾ, ਇਹਨੂੰ ਅਸੀਂ ਐਨਗੇਜ ਕੀਤਾ ਇਹਦੇ ਵਿੱਚ ਕਿ ਤਾਂ ਜੋ ਅਸੀਂ ਇਹ ਸਬਸਿਡੀ ਦੇ ਕੇ ਜਿਹੜੀ ਅੱਜ ਦੀ ਸਾਡੇ ਅੱਗੇ ਸਮੱਸਿਆ ਖੜੀ ਇਹਦਾ ਹੱਲ ਕੱਢ ਦਈਏ। ਤੇ ਜੇ ਕੋਈ ਕੱਲ੍ਹ ਨੂੰ ਬਾਈ ਚਾਂਸ ਸਾਨੂੰ ਲੱਗਿਆ ਕਿ ਸਾਡੀ ਇਹ ਮਸਲਾ ਹੱਲ ਹੋ ਗਿਆ, ਤੇ ਕੱਲ੍ਹ ਨੂੰ ਸਮੇਂ ਦੇ ਜਿਹੜਾ ਕਹਿੰਦੇ ਜਿਹੜਾ ਅਵਿਸ਼ਕਾਰ ਹੈ ਨਾ, ਅਵਸ਼ਕਤਾ ਅਵਿਸ਼ਕਾਰ ਕੀ ਜਨਨੀ ਹੈ।
ਹੂੰ ਜਨਨੀ।
ਅਵਸ਼ਕਤਾ ਜਿਹੜੀ ਚੀਜ਼ ਦੀ ਡਿਮਾਂਡ ਹੁੰਦੀ ਜਾਊਗੀ, ਆਪਾਂ ਉਹੀ ਜਿਹਾ ਹੱਲ ਕੱਢਦੇ ਜਾਵਾਂਗੇ, ਕੋਈ ਐਸੇ ਇਸ਼ੂ ਨਹੀਂ ਹੈ। ਪਰ ਇਹਦੇ ਨਾਲ ਜਾਣੀ ਕਿ ਸਾਨੂੰ ਕਾਫੀ ਬੈਨੀਫਿਟ ਮਿਲੂਗਾ।
ਸੋਹਣ ਸਾਹਿਬ, ਕਈ ਵਾਰੀ ਦੇਖਿਆ ਜਾਂਦਾ, ਚਲੋ ਹਰ ਕੋਈ ਤਾਂ ਨਹੀਂ, ਪਰ ਕਈ ਵਾਰੀ ਦੇਖਿਆ ਜਾਂਦਾ, ਤੁਸੀਂ ਸਰਕਾਰ ਨੇ ਸਬਸਿਡੀ ਵੀ ਦੇ ਦਿੱਤੀ, ਬੰਦੇ ਨੇ ਕਮਿਟ ਕਰ ਲਿਆ, ਸਰਟੀਫਿਕੇਟ ਵੀ ਲੈ ਲਿਆ ਕਿ ਸਰ ਅਸੀਂ stubble ਬਰਨਿੰਗ ਤੇ ਜਿਹੜਾ stubble ਹੋਏਗੀ ਉਸ ਦਾ ਫਿਊਲ ਇਸਤੇਮਾਲ ਕਰਾਂਗੇ, ਫਿਰ ਵੀ ਅਗਰ ਕੋਈ ਜਣਾ ਉਸ ਦੀ ਜਗ੍ਹਾ ਕੋਈ ਹੋਰ ਫਿਊਲ ਵਰਤਣਾ ਸ਼ੁਰੂ ਕਰ ਦਿੰਦਾ, ਉਸ ਦੀ ਘੋਖ ਕਿਸ ਤਰੀਕੇ ਰੱਖੀ ਜਾਏਗੀ, ਉਸ ਦੀ ਜਾਂਚ ਕਿਸ ਤਰੀਕੇ ਕੀਤੀ ਜਾਏਗੀ? ਕੀ ਕੋਈ ਟੀਮਾਂ ਰਹਿਣਗੀਆਂ ਜਿਨ੍ਹਾਂ ਨੇ ਸਰਟੀਫਿਕੇਟਸ ਲਿੱਤੇ ਹੋਣਗੇ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਰੇਡਸ ਕਰਕੇ ਚੈੱਕ ਕਰਨਗੀਆਂ, ਔਰ ਜੇਕਰ ਕੋਈ ਡਿਫਾਲਟਰ ਪਾਇਆ ਜਾਂਦਾ ਉਸ ਦੇ ਉੱਤੇ ਕਿਸ ਤਰੀਕੇ ਕਾਰਵਾਈ ਹੋਊ?
ਆਲਰੇਡੀ ਡਿਪਾਰਟਮੈਂਟ ਆਫ ਇੰਡਸਟਰੀਜ਼ ਦੇ ਥੱਲੇ ਬੋਇਲਰ ਡਿਪਾਰਟਮੈਂਟ ਹੈ।
ਜੀ।
ਬੋਇਲਰ ਡਿਪਾਰਟਮੈਂਟ ਇਸ ਚੀਜ਼ ਨੂੰ ਇੰਸ਼ੋਰ ਕਰਦਾ ਹੈ ਕਿ ਜਿਹੜਾ ਤੁਹਾਡਾ ਬੋਇਲਰ ਦਾ ਤੁਸੀਂ ਲਾਇਸੈਂਸ ਲਿੱਤਾ ਹੋਇਆ, ਇਹ ਕਿਹੜੇ ਫਿਊਲ ਦੇ ਨਾਲ ਤੁਸੀਂ ਉਹਨੂੰ ਮਤਲਬ ਕਿ ਲਾਇਸੈਂਸ ਅਪਲਾਈ ਕੀਤਾ, ਕਿਹੜੇ ਫਿਊਲ ਦੇ ਉੱਤੇ ਤੁਸੀਂ ਲਾਇਸੈਂਸ ਲਿੱਤਾ। ਤੇ ਜੇ ਫਿਰ ਕੱਲ੍ਹ ਨੂੰ ਬਾਈ ਚਾਂਸ ਇਹ ਸਾਡੇ ਤੋਂ ਕੋਈ ਸਬਸਿਡੀ ਅਵੇਲ ਕਰਦਾ, ਅਵੇਲ ਕਰਕੇ ਜੇਕਰ ਉਹ ਚਲਾਉਂਦਾ ਤਾਂ ਵੈਲ ਐਂਡ ਦੀ ਬਸ, ਜੇ ਉਹਨੂੰ ਕੋਈ ਵਾਇਲੇਟ ਕਰੂਗਾ ਸਬਸਿਡੀ ਲੈ ਕੇ ਤਾਂ ਜੋ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਕਰਾਂਗੇ ਜੀ, ਉਹ ਤਾਂ ਕੋਈ ਗੱਲ ਨਹੀਂ।
ਅੱਜ ਤੁਸੀਂ ਵੱਖ-ਵੱਖ ਪਿੰਡਾਂ 'ਚ ਵੀ ਜਾ ਰਹੇ ਹੋ, ਉੱਥੇ ਪਲੇਗਰਾਊਂਡਸ ਦਾ ਵੀ ਤੁਸੀਂ ਮੁਆਇਨਾ ਕਰ ਰਹੇ ਹੋ ਕਿ ਪਲੇਗਰਾਊਂਡਸ ਕਿੱਦਾਂ ਬਣ ਰਹੇ ਨੇ। ਕੀ ਹੁਣ ਨਤੀਜਾ ਨਿਕਲ ਕੇ ਸਾਹਮਣੇ ਆ ਰਿਹਾ? ਕਿਉਂਕਿ ਨਸ਼ੇ ਤੋਂ ਬਚਾਉਣ ਦੇ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਔਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਮੁਆਇਨਾ ਵੀ ਕਰ ਰਹੇ ਹੋ, ਕੀ ਉਹ ਰਿਜ਼ਲਟ ਹਾਸਲ ਹੋ ਪਾ ਰਿਹਾ ਸਰਕਾਰ ਨੂੰ ਜੋ ਸਰਕਾਰ ਨੇ ਮਿੱਥਿਆ ਸੀ?
ਦੇਖੋ, ਜਿਵੇਂ ਹੁਣ ਮੈਂ ਅੱਜ ਦੀ ਗੱਲ ਦੱਸਦਾ, ਅੱਜ ਆਪਾਂ ਖਿਜਰਗੜ੍ਹ ਪਿੰਡ, ਅਜੀਜ਼ਪੁਰ ਗਏ ਸੀਗੇ, ਤੇ ਹੁਣ ਆਪਾਂ ਆ ਜਿਹੜਾ ਪਿੰਡ ਦੇਖ ਕੇ ਆਏ ਆ, ਮਾਣਕਪੁਰ ਦੇਖ ਕੇ ਆਏ ਆ।
ਖਿਜਰਗੜ੍ਹ ਗਏ ਸੀ। ਮਾਣਕਪੁਰ।
ਇਹ ਰਾਜਪੁਰੇ ਹਲਕੇ ਦੇ ਪਿੰਡ ਨੇ ਤਿੰਨੇ।
ਜੀ।
ਤੇ ਮੈਂ ਬਿਨਾਂ ਦੱਸੇ ਵੀ ਉੱਥੇ ਪਿੰਡਾਂ 'ਚ ਕਿਵੇਂ ਕੰਮ ਚੱਲ ਰਿਹਾ, ਕਿਉਂਕਿ ਮਾਨ ਸਰਕਾਰ ਨੇ ਇੱਕ ਬਹੁਤ ਵੱਡੀ ਕਮਿਟਮੈਂਟ ਕੀਤੀ ਹੈ ਕਿ ਇਸ ਸਾਲ ਦੇ ਅੰਦਰ ਜਿੰਨੇ ਪਿੰਡਾਂ ਦੇ ਅੰਦਰ ਟੋਭੇ ਨੇ, 15,000 ਟੋਭਿਆਂ ਦਾ ਅਸੀਂ ਟਾਰਗੇਟ ਲਿੱਤਾ।
ਜੀ।
15,000 ਟੋਭਿਆਂ ਦੀ ਸਫਾਈ ਕਰਾ ਕੇ, ਉਹਦੇ ਵਿੱਚੋਂ ਸਾਰਾ ਡੀਵਾਟਰਿੰਗ ਕਰਾ ਕੇ, ਪਾਣੀ ਖਾਲੀ ਕਰਾ ਕੇ, ਡੀਸਿਲਟਿੰਗ ਕਰਾ ਕੇ, ਗਾਦ ਸਾਫ਼ ਕਰਾ ਕੇ, ਉਹਨਾਂ ਨੂੰ ਪੂਰਾ ਸਕੁਏਅਰ ਸ਼ੇਪ ਜਾਂ ਰੈਕਟੈਂਗੂਲਰ ਸ਼ੇਪ ਦੇ ਕੇ, ਤੇ ਜਿਹੜਾ ਉਹਦਾ ਪਾਣੀ ਦੀ ਟੈਸਟਿੰਗ ਕਰਾ ਕੇ ਜਿੱਥੇ ਦਾ ਪਾਣੀ ਦਾ ਸੈਂਪਲ ਪਾਸ ਹੈ ਉਹਦਾ ਤਾਂ ਅਸੀਂ ਪਾਣੀ ਡਾਇਰੈਕਟ ਖੇਤਾਂ ਤੱਕ ਭੇਜਾਂਗੇ ਐਗਰੀਕਲਚਰ ਲਈ। ਜਿੱਥੇ ਦੇ ਪਾਣੀ ਦੇ ਸੈਂਪਲ 'ਚ ਕੋਈ ਫੇਲੀਅਰ ਆਉਂਦਾ, ਉੱਥੇ ਅਸੀਂ ਫਿਰ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹ ਪਾਣੀ ਨੂੰ ਟਰੀਟ ਕਰਕੇ ਉਹਦੇ ਥਰੂ ਫਿਰ ਟੋਭੇ 'ਚ ਪੌਂਡ 'ਚ ਜਿਹੜਾ ਪਾਣੀ ਪਾ ਕੇ ਫਿਰ ਉਹਨੂੰ ਪਾਣੀ ਨੂੰ ਅੱਗੇ ਪਹੁੰਚਾਵਾਂਗੇ। ਸੋ ਇਹ ਜਿਹੜਾ ਅਸੀਂ ਟਾਰਗੇਟ ਮਿੱਥਿਆ, ਇਹਦੀ ਰੈਗੂਲਰ ਚੈੱਕਅਪ ਦੇ ਲਈ, ਰੈਗੂਲਰ ਚੈਕਿੰਗ ਕਰਨ ਦੇ ਲਈ ਮੈਂ ਬਿਨਾਂ ਦੱਸੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਜਾ ਕੇ ਖੁਦ ਚੈਕਿੰਗ ਕਰਦਾ ਰੈਂਡਮਲੀ। ਐਵੇਂ ਹੀ ਅਸੀਂ ਪਲੇਗਰਾਊਂਡਸ ਦਾ ਟਾਰਗੇਟ ਮਿੱਥੇ ਹੈ। ਸਾਰੇ 13,236 ਪੰਚਾਇਤਾਂ ਨੇ, ਇਹ ਸਾਰੀਆਂ ਪੰਚਾਇਤਾਂ ਦੇ ਵਿੱਚ ਆਪਾਂ ਅੱਵਲ ਨੰਬਰ ਦੇ, ਇੱਕ ਨੰਬਰ ਦੇ ਪਲੇਗਰਾਊਂਡ ਬਣਾਉਣੇ ਨੇ। ਤੇ ਉਹ ਪਲੇਗਰਾਊਂਡ ਬਣਾਉਣ ਕਰਕੇ ਫਿਰ ਹੁਣ ਜਿੱਥੇ ਪਲੇਗਰਾਊਂਡ ਬਣ ਰਹੇ ਨੇ, ਉੱਥੇ ਕਿਹੜਾ ਮਟੀਰੀਅਲ ਯੂਜ਼ ਹੋ ਰਿਹਾ, ਇੱਟ ਨਵੀਂ ਲਾ ਰਹੇ ਨੇ, ਕੋਈ ਸੀਮਿੰਟ 'ਚ ਕਮੀ ਤਾਂ ਨਹੀਂ ਛੱਡ ਰਹੇ, ਪ੍ਰਸ਼ਾਸਨ ਨੂੰ ਉੱਥੇ ਨਾਲ ਲਿਜਾ ਕੇ ਖੜਾ ਕੇ ਜੇ ਕੋਈ ਕਮੀ ਪੇਸ਼ੀ ਲੱਗਦੀ ਆ ਉਹਨੂੰ ਠੀਕ ਕਰਾਉਣਾ। ਤੇ ਉਦੋਂ ਬਾਅਦ ਚੋਂ ਉੱਥੇ ਜਿਹੜਾ ਜੋ ਐਜ਼ ਪਰ ਮਤਲਬ ਕਿ ਅਸੀਂ ਇੱਕ ਨੋਰਮ ਸੈੱਟ ਕੀਤੇ ਨੇ ਵੀ ਇਸ ਤਰੀਕੇ ਨਾਲ ਕਿਤੇ ਖੇਡ ਫੁੱਟਬਾਲ ਖੇਲੀ ਜਾਂਦੀ ਹੈ, ਕਿਤੇ ਵਾਲੀਬਾਲ, ਕਿਤੇ ਕ੍ਰਿਕਟ ਖੇਲੀ ਜਾਂਦੀ ਹੈ, ਵੀ ਬੱਚਿਆਂ ਨੂੰ ਉਤਸ਼ਾਹਿਤ ਕਰਨਾ।
ਜੀ।
ਤੇ ਇਹਦੇ 'ਚ ਪਤਾ ਕੀ ਹੈ, ਸਾਰੀਆਂ ਚੀਜ਼ਾਂ ਆਪਸ 'ਚ ਇੰਟੀਗ੍ਰੇਟਡ ਨੇ, ਇੰਟਰਲਿੰਕਡ ਨੇ। ਜੇ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚੋਂ ਜੋ ਆਊਟਕਮ ਨਿਕਲ ਕੇ ਆਉਣਾ ਹੈ, ਉਹ ਜਿਹੜੀ ਨੌਜਵਾਨੀ ਹੈ, ਜਿਹੜੀ ਨੌਜਵਾਨੀ ਤਾਂ ਨਸ਼ੇ ਤੇ ਨਹੀਂ ਲੱਗੀ, ਉਹ ਤਾਂ ਨੌਜਵਾਨੀ ਵੈਸੀ ਨਰੋਈ ਆ, ਉਹ ਤਾਂ ਖੇਡਾਂ ਦੇ ਮੈਦਾਨ 'ਚ ਖੇਲੂਗੀ ਉਹ।
ਬਿਲਕੁਲ।
ਪਰ ਜਿਹੜੇ ਬੱਚੇ ਨੌਜਵਾਨੀ ਜਿਹੜੀ ਨਸ਼ੇ ਤੋਂ ਛੁੱਟ ਕੇ ਆਣੀ ਹੈ, ਉਹਨਾਂ ਨੂੰ ਵੀ ਤਾਂ ਆਪਾਂ ਛਡਾਉਣ ਲਈ, ਜਾਣੀ ਕਿ ਉਹਨਾਂ ਦਾ ਮਨ ਹੈ ਜਿਹੜਾ ਕਹਿੰਦੇ ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਉੱਥੇ ਲਾਉਣਾ, ਉਹਨਾਂ ਦਾ ਮਨ ਉਸ ਕੰਨੀਓਂ ਪੁੱਟ ਕੇ ਖੇਡਾਂ ਦੇ ਕੰਨੀ ਲਾਉਣਾ, ਤਾਂ ਉਹਦੇ ਲਈ ਖੇਡ ਮੈਦਾਨ ਹੋਣੇ ਜ਼ਰੂਰੀ ਨੇ।
ਬਿਲਕੁਲ ਬਿਲਕੁਲ। ਲੱਗਦਾ ਨਹੀਂ ਕਿ ਫਿਰ ਇੱਕ ਬਹੁਤ ਵੱਡਾ ਚੈਲੰਜ ਹੈਗਾ, ਕਿਉਂਕਿ ਮੈਦਾਨ ਤਾਂ ਬਣ ਜਾਣਗੇ, ਪਲੇਗਰਾਊਂਡ ਵੀ ਬਣ ਜਾਣਗੇ, ਢਾਂਚਾ ਖੜਾ ਹੋ ਜਾਏਗਾ, ਪਰ ਉਹਨਾਂ ਬੱਚਿਆਂ ਨੂੰ ਇਸ ਥਾਂ ਤੇ ਉੱਤੇ ਲੈ ਕੇ ਆਉਣਾ ਆਪਣੇ ਆਪ 'ਚ ਇੱਕ ਸਰਕਾਰ ਲਈ ਬਹੁਤ ਵੱਡਾ ਚੈਲੰਜ।
ਨਹੀਂ, ਮੈਨੂੰ ਤਾਂ ਨਹੀਂ ਪਤਾ। ਦੇਖੋ ਗੱਲ ਸੁਣੋ, ਪਿੰਡਾਂ ਦੇ ਵਿੱਚ ਤਾਂ ਬੱਚੇ ਆਮ ਖੇਡਦੇ ਨੇ, ਹਜੇ ਸ਼ਹਿਰੀ ਬੱਚਿਆਂ ਨੂੰ ਖੇਲਣ ਦੇ ਵਿੱਚ ਥੋੜ੍ਹੀ ਦਿੱਕਤ ਤਾਂ ਆਉਂਦੀ ਹੈ, ਸ਼ਹਿਰ ਸੰਘਣੇ ਹੋ ਜਾਂਦੇ ਨੇ, ਸੰਘਣੇ ਸ਼ਹਿਰਾਂ ਦੇ ਵਿੱਚ ਖੇਲਣ ਦੀ ਉਨੀਆਂ ਫੈਸਿਲਿਟੀਆਂ ਨਹੀਂ ਹੁੰਦੀਆਂ।
ਬਿਲਕੁਲ।
ਅਦਰਵਾਈਜ਼ ਪਿੰਡਾਂ ਕੋਲ ਤਾਂ ਪੰਚਾਇਤੀ ਲੈਂਡ ਹੁੰਦੀ ਹੈ, ਪੰਚਾਇਤੀ ਲੈਂਡ 'ਚ ਖੇਡ ਮੈਦਾਨ ਆਪਾਂ ਬਣਾਉਣੇ ਨੇ, ਇੱਕ ਨੰਬਰ ਤਾਂ ਤੁਹਾਨੂੰ ਦੱਸਿਆ ਹੀ ਹੈ, ਬਣਾ ਰਹੇ ਹਾਂ ਆਪਾਂ, ਕੰਮ ਚੱਲ ਰਿਹਾ। ਤਾਂ ਪਿੰਡਾਂ ਦੇ ਵਿੱਚ ਤਾਂ ਉਲਟਾ ਇਸ ਗੱਲ ਦਾ ਬਹੁਤ ਵੱਡਾ ਐਂਥੂਸੀਆਜ਼ਮ ਬਣੂਗਾ, ਜਿਹੜੇ ਬੱਚੇ ਨੇ ਜਿਹੜੇ ਉਹ ਜਦੋਂ ਸ਼ਾਮ ਨੂੰ ਆਪਣੇ ਕੰਮਾਂ ਕਾਰਾਂ ਤੋਂ ਆਉਣਗੇ, ਉਹ ਜਿਹੜਾ ਇੱਕ ਘੰਟਾ ਜਾਣੀ ਕਿ ਜਦੋਂ ਵਰਜਿਸ਼ ਕਰਨਗੇ, ਜੌਹਰ ਦਿਖਾਣਗੇ ਆਪਣੇ ਕਲਾ ਦੇ ਉੱਥੇ, ਤਾਂ ਇਹਨਾਂ ਬੱਚਿਆਂ 'ਚੋਂ ਹੀ ਕੋਈ ਦਾਰਾ ਸਿੰਘ ਬਣੂਗਾ, ਇਹਨਾਂ ਬੱਚਿਆਂ 'ਚੋਂ ਹੀ ਕੋਈ ਮਿਲਖਾ ਸਿੰਘ ਬਣੂਗਾ, ਇਹਨਾਂ ਬੱਚਿਆਂ 'ਚੋਂ ਹੀ ਕੱਲ੍ਹ ਨੂੰ ਕੋਈ ਹੋਰ ਸਪੋਰਟਸ ਦੇ ਵਿੱਚ ਅੱਗੇ ਜਾਊਗਾ। ਸੋ ਇਹ ਬੜਾ ਚੰਗਾ ਉਪਰਾਲਾ ਹੈ ਜੀ ਸਰਕਾਰ ਦਾ। ਪਹਿਲੀ ਸਰਕਾਰ ਹੈ ਜੀ, ਪਹਿਲੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ। ਪੁਰਾਣੀਆਂ ਸਰਕਾਰਾਂ ਨੇ ਜੀ ਪੰਜਾਬ ਦਾ ਬੇੜਾ ਗਰਕ ਕਰਤਾ ਸੀ, ਬੇੜਾ ਗਰਕ। ਮੈਂ ਜੇ ਹੁਣ ਫਿਰ ਗੱਲ ਉੱਧਰ ਨੂੰ ਚਲੇ ਜਾਣੀ ਹੈ, ਡਿਵਰਟ ਹੋ ਜਾਣੀ ਹੈ ਗੱਲ। ਨਸ਼ਾ ਕੌਣ ਲੈ ਕੇ ਆਇਆ ਜੀ ਪੰਜਾਬ ਦੇ ਅੰਦਰ? ਨਸ਼ਾ ਉੱਤੋਂ ਆ ਗਿਆ, ਉੱਪਰੋਂ ਆ ਕੇ ਗਿਰ ਗਿਆ। ਇਹ ਨਸ਼ਾ ਅਕਾਲੀ ਭਾਜਪਾ ਵਾਲੇ ਲੈ ਕੇ ਆਏ 7 ਤੋਂ ਲੈ ਕੇ 17 ਤੱਕ। ਇਹ ਨਸ਼ਾ ਹੰਕਾਰੀ ਰਾਜੇ ਨੇ ਜਿਹਨੇ ਝੂਠੀਆਂ ਸੋਹਾਂ ਖਾਧੀਆਂ ਗੁਟਕਾ ਸਾਹਿਬ ਦੀਆਂ, ਉਹਨਾਂ ਦੇ ਟਾਈਮ 'ਚ ਵਿਕੇ ਆ ਜੀ। ਕਿਸੇ ਦਰਵਾਜ਼ੇ, ਕਿਸੇ ਕਮਰੇ ਨੂੰ 15 ਦਿਨ ਦਰਵਾਜ਼ਾ ਲਾ ਦਿਓ ਜੀ, 15 ਦਿਨ, ਸਿਰਫ 15 ਦਿਨ ਬਾਅਦ ਜਦੋਂ ਤੁਸੀਂ ਉਹਦਾ ਗੇਟ ਖੋਲੋਗੇ ਨਾ, ਤੁਸੀਂ ਦੇਖੋਗੇ ਕਿ ਖੂੰਜਿਆਂ ਦੇ ਵਿੱਚ, ਕੋਣਿਆਂ ਦੇ ਵਿੱਚ ਮੱਕੜੀਆਂ ਨੇ ਜਾਲੇ ਲਾਏ ਪਏ ਹੁੰਦੇ ਨੇ।
ਜਾਲੇ ਲਾਏ ਹੋਣੇ।
ਔਰ ਜੇ ਮੇਜ਼ ਤੇ ਹੱਥ ਫੇਰੋਗੇ, ਪੂਰਾ ਹੱਥ ਤੁਹਾਡਾ ਮਿੱਟੀ ਨਾਲ ਭਰ ਜੂ।
ਭਾਈ ਸਾਹਿਬ, 15 ਦਿਨ ਚ ਇੱਕ ਐਸਾ ਕਮਰੇ ਦਾ ਹਾਲ ਹੋ ਸਕਦਾ, 15 ਸਾਲ ਪੰਜਾਬ ਨੂੰ ਜਿੰਦਾ ਲੱਗਿਆ ਰਿਹਾ। 15 ਸਾਲ ਨਾ ਤਾਂ 15 ਸਾਲ ਦੇ ਵਿੱਚ ਨਾ ਤਾਂ ਅਕਾਲੀ ਭਾਜਪਾ ਜਿਹੜੇ 9 ਮਾਸ ਦਾ ਰਿਸ਼ਤਾ ਦੱਸਦੇ ਸੀ, 9 ਮਾਸ ਦਾ ਰਿਸ਼ਤਾ ਇਹਨਾਂ ਨੇ ਲੋਕਾਂ ਦੇ ਖੂਨ ਦੇ ਰਿਸ਼ਤੇ ਪਤਲੇ ਕਰਤੇ ਜੀ। ਘਰ ਘਰ ਚਿੱਟਾ ਪਹੁੰਚਾਤਾ ਜੀ ਇਹਨਾਂ ਨੇ, ਘਰ ਘਰ ਤੱਕ। ਔਰ ਤੁਸੀਂ ਯਕੀਨ ਜਾਣਿਓ, ਤੇ ਦੂਸਰੇ ਤਾਂ ਝੂਠੀਆਂ ਸੌਹਾਂ ਹੀ ਖਾ ਗਏ, ਉਹ ਤਾਂ ਨਿਕਲੇ ਹੀ ਨਹੀਂ, ਉਹ ਤਾਂ ਸੀਤਾਫਲ ਚੀਕੂਆਂ ਨੇ ਉਲਝਾ ਲਏ, ਉਹ ਅੰਦਰੋਂ ਹੀ ਨਹੀਂ ਨਿਕਲ ਸਕੇ, ਉੱਥੇ ਹੀ ਬੈਠੇ ਰਹਿ ਗਏ ਉਹ। ਸੋ ਮਸਾਂ ਲੋਕਾਂ ਨੇ ਇਹਨਾਂ ਤੋਂ ਖਹਿੜਾ ਛਡਾਇਆ ਜੀ, 15 ਸਾਲ ਬਾਅਦ ਜਿੰਦਾ ਖੋਲ੍ਹਿਆ। ਔਰ ਇਹ ਜੇ ਜਿੰਦਾ ਖੋਲ੍ਹਿਆ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੋਲ੍ਹਿਆ। ਔਰ ਮੈਂ ਦੋਏ ਲੀਡਰਾਂ ਨੂੰ ਇਸ ਗੱਲ ਦੇ ਲਈ ਸਲੂਟ ਕਰਦਾ ਕਿ ਜਿਨ੍ਹਾਂ ਨੇ ਆ ਕੇ ਪੰਜਾਬ ਦੇ ਜਿਹੜੇ ਅਸਲੀ ਮੁੱਦੇ ਸੀ, ਜਿਹਨੂੰ ਸ਼ਾਹਰਗ ਮੁੱਦੇ ਕਹਿੰਦੇ ਆ, ਪੰਜਾਬ ਦੇ ਸ਼ਾਹਰਗ ਮੁੱਦਿਆਂ, ਹੁਣ ਪਾਣੀ ਦਾ ਮੁੱਦਾ ਚੱਲਿਆ। ਦੇਖੋ ਤੁਸੀਂ, ਪਾਣੀਆਂ ਦੇ ਮੁੱਦੇ ਤੇ ਅੱਜ ਤੱਕ ਕਿਸੇ ਨੇ ਵਿਸ਼ੇਸ਼ ਸੈਸ਼ਨ ਬੁਲਾਇਆ ਹੀ ਨਹੀਂ ਸੀ। ਪਹਿਲੀ ਵਾਰ ਜੇ ਕਿਸੇ ਨੇ ਸੈਸ਼ਨ ਸੱਦਿਆ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸਪੈਸ਼ਲ ਸੈਸ਼ਨ ਸੱਦਿਆ। ਖੁੱਲ੍ਹੀ ਬਹਿਸ ਹੋਈ ਆ ਉੱਥੇ, ਸਾਰਿਆਂ ਨੇ ਦੇਖਿਆ ਹੀ ਆ ਪੁਰਾਣਿਆਂ ਨੂੰ ਕਿੰਨੀਆਂ ਲਾਹਣਤਾਂ ਪਈਆਂ ਨੇ ਵੀ ਤੁਸੀਂ ਕੀ ਕਰਕੇ ਗਏ ਹੋ ਪੰਜਾਬ ਦੇ ਨਾਲ। ਅੱਜ ਵੀ ਜੇ ਕੋਈ ਨੰਗਲ ਡੈਮ ਦੇ ਉੱਤੇ ਧਰਨਾ ਲਾ ਕੇ ਬੈਠਾ ਹੈ, ਅੱਜ ਵੀ ਜੇ ਪੰਜਾਬ ਦੇ ਪਾਣੀਆਂ ਦਾ ਇੱਕ ਬੂੰਦ ਕੋਈ ਬਾਹਰ ਜਾਣ ਨਹੀਂ ਦੇ ਰਿਹਾ, ਤਾਂ ਭਗਵੰਤ ਸਿੰਘ ਮਾਨ ਜੀ ਉਹ ਲਾ ਕੇ ਬੈਠੇ ਨੇ, ਉਹਨਾਂ ਦੀ ਟੀਮ ਲਾ ਕੇ ਬੈਠੀ ਹੈ, ਉਹਨਾਂ ਦੇ ਮੰਤਰੀ ਬੈਠੇ ਨੇ, ਉਹਨਾਂ ਦੇ ਐਮਐਲਏ ਬੈਠੇ ਨੇ, ਉਹਨਾਂ ਦੇ ਪਾਰਟੀ ਦੇ ਵਰਕਰ ਉੱਥੇ ਬੈਠੇ ਨੇ ਅੱਜ। ਸੋ ਇਹ ਬਹੁਤ ਵੱਡੀ ਗੱਲ ਹੈ ਜੀ ਪੰਜਾਬ ਦੇ। ਅੱਜ ਤਾਂ ਪੰਜਾਬ ਨੂੰ ਇੱਕ ਗੱਲ ਕਲੀਅਰ ਹੋ ਚੁੱਕੀ ਹੈ, ਪੰਜਾਬ ਦੇ ਪਾਣੀਆਂ ਦਾ ਅਸਲੀ ਰਾਖਾ ਕੌਣ ਹੈ। ਅੱਜ ਜੇ ਪੰਜਾਬ ਦੇ ਪਾਣੀਆਂ ਦਾ ਅਸਲੀ ਰਾਖਾ ਹੈ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈ ਤੇ ਆਮ ਆਦਮੀ ਪਾਰਟੀ ਹੈ ਜੀ। ਨਹੀਂ ਬਾਕੀਆਂ ਨੇ ਤਾਂ ਸਿਰਫ ਸਮੇਂ-ਸਮੇਂ ਸਿਰ ਆ ਕੇ ਡਰਾਮੇ ਕੀਤੇ ਨੇ ਔਰ ਸਿਰਫ ਤੇ ਸਿਰਫ ਮਤਲਬ ਕਿ ਆਪਣੀਆਂ ਰਾਜਨੀਤਿਕ ਰੋਟੀਆਂ ਸੇਕੀਆਂ ਜੀ ਇਹਦੇ ਤੇ।
ਲੱਗਦਾ ਕਿ ਵੀ ਇਸ ਵਾਰੀ stubble burning ਦਾ ਇਸ਼ੂ ਜਿਹੜਾ ਨਹੀਂ ਆਏਗਾ ਔਰ ਕਿਸਾਨ ਜਿਹੜਾ ਆਪਦੀ ਪਰਾਲੀ ਜਿਹੜੀ ਹੈ ਉਹ ਇਹਨਾਂ ਬੋਇਲਰਸ ਤੱਕ ਪਹੁੰਚਾਏਗਾ?
ਮੈਂ ਨਹੀਂ ਕਹਿੰਦਾ ਵੀ stubble burning ਦਾ ਇਸ਼ੂ ਨਹੀਂ ਆਏਗਾ, ਬਿਲਕੁਲ ਨਹੀਂ। ਆਪਾਂ ਦੇਖੋ, ਇਹ ਇੱਕ ਆਪਣੇ ਸਾਰਿਆਂ ਦੇ ਲਈ, ਤੁਸੀਂ ਵੀ ਤਾਂ ਇਸੇ ਸਮਾਜ ਦਾ ਹਿੱਸਾ ਹੋ, ਮੈਂ ਵੀ ਇਸ ਸਮਾਜ ਦਾ ਹਿੱਸਾ ਹਾਂ। ਆਪਾਂ ਤਾਂ ਉਪਰਾਲਾ ਕਰ ਸਕਦੇ ਹਾਂ। ਸਾਡੇ ਉਪਰਾਲੇ 'ਚ ਕੋਈ ਖੋਟ ਹੋਵੇ ਤਾਂ ਦੱਸੋ, ਸਾਡੀ ਨੀਤ 'ਚ ਖੋਟ ਹੈ, ਨੀਤੀ 'ਚ ਖੋਟ ਹੈ ਤਾਂ ਦੱਸੋ। ਇਹਦੇ ਹੁਣ ਰਿਜ਼ਲਟ ਦੇਖਣੇ ਨੇ ਵੀ ਆਪਾਂ ਕਿੰਨੀ ਇੰਡਸਟਰੀ ਹੈ ਜਿਹੜਾ ਇਹਦਾ ਲਾਹਾ ਲੈ ਕੇ ਕਨਵਰਟ ਕਰਦੀ ਹੈ। ਜੇ ਇਹਦੇ ਰਿਜ਼ਲਟ ਸਾਡੇ ਫਾਰ ਬੈਟਰ ਆ ਗਏ ਤਾਂ ਇਹ ਫਿਰ ਜਿਹੜੀ ਸਬਸਿਡਾਈਜ਼ ਵਾਲੀ ਸਕੀਮ ਆ, ਆਪਾਂ ਇਹਨੂੰ ਹੋਰ ਅੱਗੇ ਐਕਸਟੈਂਡ ਕਰਾਂਗੇ। ਔਰ ਫਿਰ ਜਿਵੇਂ ਜਿਵੇਂ ਆਪਾਂ ਕੀ ਕਰਾਂਗੇ, ਇਹ ਦੇਖਾਂਗੇ ਵੀ ਇਸ ਸਾਲ ਸਾਡੇ ਕਿੰਨੀ stubble burning ਦੇ ਕੇਸ ਹੋਏ ਹੈ ਤੇ ਕਿੰਨਾ ਪੋਲਿਊਸ਼ਨ ਹੋਇਆ। ਫਿਰ ਆਪਾਂ ਹੁਣ ਇਹ ਸਬਸਿਡੀ ਤੋਂ ਬਾਅਦ ਚੋਂ ਦੇਖਾਂਗੇ ਵੀ ਇਹ 2 ਜਾਂ 3 ਮਹੀਨਿਆਂ 'ਚ ਪੁਰਾਣੀ ਟਾਈਮ ਦੇ ਹਿਸਾਬ ਨਾਲ ਇਹਦਾ ਆંકੜਾ ਜਿਹੜਾ ਆਪਾਂ ਉਹ ਮੈਚ ਕਰਾਂਗੇ। ਜੇ ਸਾਨੂੰ ਲੱਗਿਆ ਕਿ ਇੰਨੇ ਪਰਸੈਂਟ ਫਰਕ ਪੈ ਗਿਆ ਤਾਂ ਫਿਰ ਆਪਾਂ ਇਹਨੂੰ ਕੰਟੀਨਿਊ ਕਰਕੇ 31 ਮਾਰਚ ਜਿਹੜੀ ਆਉਣ ਵਾਲੀ ਅਗਲਾ ਜਿਹੜਾ ਸੈਸ਼ਨ ਆ ਉਦੋਂ ਤੱਕ ਇਹਨੂੰ ਆਪਾਂ ਖਿੱਚ ਕੇ ਲਿਜਾਵਾਂਗੇ ਸਕੀਮ ਨੂੰ, ਤੇ ਫਿਰ ਉੱਥੇ ਜਾ ਕੇ ਐਨਾਲਿਸਿਸ ਹੋ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਕਿ ਪੁਰਾਣੇ ਸਾਲ 'ਚ ਆਹ ਕੁਛ ਹੋਇਆ ਤੇ ਆਹ ਸਾਲ 'ਚ ਆਹ ਕੁਛ ਹੋਇਆ। ਤੇ ਹੋ ਸਕਦਾ ਪਰਮਾਤਮਾ ਸੁੱਖ ਰੱਖੇ, ਸਾਨੂੰ ਬੜੀ ਉਮੀਦ ਹੈ ਕਿ 500 ਤੋਂ 600 ਇੰਡਸਟਰੀ ਹੈ, ਛੋਟੀ ਤੋਂ ਲੈ ਕੇ ਵੱਡੀ ਇੰਡਸਟਰੀ, ਜਿਹੜੀ ਜ਼ਰੂਰੀ ਨਹੀਂ 8 ਟਨ ਦਾ ਬੋਇਲਰ ਤਾਂ ਬਹੁਤ ਵੱਡਾ ਬੋਇਲਰ ਹੁੰਦਾ, ਬਹੁਤ ਜ਼ਿਆਦਾ ਵੱਡਾ।
ਬਹੁਤ ਵੱਡਾ ਹੁੰਦਾ।
ਜ਼ਿਆਦਾਤਰ ਤਾਂ ਇੰਡਸਟਰੀਆਂ ਦੇ ਵਿੱਚ ਕਿਸੇ ਦੇ 500 ਕਿਲੋ ਦਾ ਬੋਇਲਰ ਲੱਗਿਆ ਹੋਇਆ, ਕਿਸੇ ਦੇ 1 ਟਨ ਦਾ ਲੱਗਿਆ, ਕਿਸੇ ਦੇ 2 ਟਨ ਦਾ ਲੱਗਿਆ ਹੋਇਆ। ਇਸ ਤੋਂ ਵੱਧ ਜ਼ਿਆਦਾ ਇੰਡਸਟਰੀਆਂ 'ਚ, ਬਾਕੀ ਤਾਂ ਬਹੁਤ ਵੱਡੇ ਬੋਇਲਰ ਤਾਂ ਘੱਟ, ਮਤਲਬ ਕਿ ਵੱਡੇ ਬੋਇਲਰ ਤਾਂ ਥੋੜ੍ਹੀਆਂ ਇੰਡਸਟਰੀਆਂ 'ਚ ਨੇ। ਸੋ ਇਹਦੇ 'ਚ 500 600 ਇੰਡਸਟਰੀ ਇਹੀ ਜਿਹੀ ਹੈ ਜਿਹੜੀ ਇਹਦੇ ਵਿੱਚ ਸਾਡੇ ਜਾਣੀ ਕਿ ਆ ਜਾਣੀ ਹੈ। ਜੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੌਂਦ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਸ ਸਾਡੇ ਨਾਲ Tarunpreet Singh Sond, ਜੋ ਕਿ ਸਿੱਧੇ ਤੌਰ ਤੇ ਦੱਸਦੇ ਹੋਏ ਨਜ਼ਰ ਆਏ ਨੇ ਕਿ ਇਸ ਵਾਰ ਇੰਡਸਟਰੀਜ਼ ਦੇ ਵਿੱਚ ਜਿਹੜੀ ਪਰਾਲੀ ਹੈਗੀ ਹੈ ਉਸ ਦਾ ਕਿਸ ਤਰੀਕੇ ਇਸਤੇਮਾਲ ਕੀਤਾ ਜਾਏਗਾ, ਔਰ ਨਾਲ ਨਾਲ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੀ ਕਿ ਉਮੀਦ ਤਾਂ ਜ਼ਰੂਰ ਹੈ ਕਿ ਇਸ ਵਾਰ ਕਿਸਾਨ ਸਾਥ ਦੇਗਾ ਔਰ ਜੇ ਰਿਜ਼ਲਟ ਸੁਖਾਲੇ ਆਉਂਦੇ ਨੇ, ਵਧੀਆ ਆਉਂਦੇ ਨੇ, ਤਾਂ ਇਸ ਨੂੰ ਅੱਗੇ ਵੀ ਵਧਾਇਆ ਜਾਏਗਾ। ਔਰ ਕਹਿ ਰਹੇ ਨੇ ਕਿ ਹਰ ਸਾਲ ਦੀ ਜਿਹੜੀ ਕਹਿ ਸਕਦੇ ਕਿ ਹਰ ਸਮੇਂ ਦੀ ਜਿਹੜੀ ਹੈ ਵੱਖ-ਵੱਖ ਮੰਗ ਹੁੰਦੀ ਹੈ, ਜਿੱਦਾਂ ਜਿੱਦਾਂ ਮੰਗ ਹੁੰਦੀ ਰਹੇਗੀ ਉੱਦਾਂ ਉੱਦਾਂ ਹੀ ਕੰਮ ਚੱਲਦਾ ਰਹੇਗਾ, ਉੱਦਾਂ ਉੱਦਾਂ ਹੀ ਨਵੀਆਂ ਸਕੀਮਾਂ ਬਣਦੀਆਂ ਰਹਿਣਗੀਆਂ। ਕੈਮਰਾ ਪਰਸਨ ਅਸ਼ੋਕ ਸਿੱਧੂ ਦੇ ਨਾਲ ਸਾਇੰਦਰੁਲਾ, Prime Asia TV, ਰਾਜਪੁਰਾ।